ਪੜ੍ਹਦਾ ਹੁੰਦਾ ਸੀ ਉਰੇ ਹੈ ਨਾ ਪਿੰਡ ਸਕੂਲ 'ਚ ਹੀ, ਅਤੇ ਕਾਫੀ ਟਾਈਮ ਬਾਅਦ ਜਦੋਂ ਸੱਤਵੀਂ ਅੱਠਵੀਂ 'ਚ ਪੜ੍ਹਦਾ ਸੀ, ਉਦੋਂ ਮੈਨੂੰ ਚੇਟਕ ਲੱਗ ਗਈ ਸੀ ਮਤਲਬ।
ਜੀ। ਮੈਨੂੰ ਤੁਹਾਡਾ ਗਾਣਾ ਯਾਦ ਆ ਰਿਹਾ, ਕਹਿ ਲਓ ਕਿ ਭਗਵੰਤ ਮਾਨ ਸਾਹਿਬ ਦੇ ਲਈ ਤੁਸੀਂ ਲਿਖਿਆ ਸੀ ਕਿ ਡੋਲ ਨਾ ਜਾਵੀਂ ਮਾਨਾ।
ਹੋਏ ਉਹਦੇ ਸਿਰ ਚੜ੍ਹ ਬੋਲਦਾ ਇਸ਼ਕ ਕੁੜੀਓ, ਤਾਈਓ ਡੇਲੀ ਲੈਂਦਾ ਏ ਰਿਸਕ ਕੁੜੀਓ। ਕਹਿੰਦਾ ਮਿੱਤਰਾਂ ਦਾ ਲੰਘਦਾ ਨੀ ਦਿਨ ਨਖਰੋ, ਤੇਰੇ ਬਿਨ ਨਖਰੋ ਨੀ ਮੱਥਾ ਟੇਕਿਆਂ ਬਿਨਾਂ। ਤੇ ਕਈਆਂ ਨੇ ਕਿਹਾ ਇਹ ਫੇਮਸ ਹੋਣ ਵਾਸਤੇ ਸਟੰਟ ਖੇਡ ਰਿਹਾ, ਕਈਆਂ ਨੇ ਕਿਹਾ ਕਿ ਹੋਰ ਕਿਹੜਾ ਤੈਨੂੰ ਕੋਈ ਲੀਡਰ ਨਹੀਂ ਦਿਸਿਆ ਉਹਦੇ।
ਹਾਂ।
ਕੁਛ ਕੁ ਇਹੋ ਜਿਹੇ ਨਾਮ ਨੇ ਜਿਨ੍ਹਾਂ ਨੂੰ ਅਸੀਂ ਅੱਗੇ ਲੈ ਕੇ ਆਏ, ਜਿਨ੍ਹਾਂ 'ਤੇ ਇਨਵੈਸਟ ਵੀ ਕੀਤਾ, ਉਹਨਾਂ ਦੇ ਨਾਂ ਰੱਖੇ, ਉਹਨਾਂ ਨੂੰ ਹੈ ਨਾ ਬਹੁਤ ਮਤਲਬ ਦਿਲੋਂ ਕੀਤਾ ਉਹਨਾਂ ਦਾ ਨਾ।
ਹੂੰ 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 ਹੂੰ
ਅੱਜ ਉਹਨਾਂ ਲੋਕਾਂ ਦੇ ਅਸੀਂ ਯਾਦ ਨਹੀਂ।
ਸਤਿ ਸ਼੍ਰੀ ਅਕਾਲ ਜੀ, Punjabi Teshan ਤੁਸੀਂ ਦੇਖ ਰਹੇ ਹੋ ਤੇ ਮੈਂ ਯੋਗੇਸ਼ ਗੁਰਨਾ। ਸੋ ਜਨਾਬ, ਤੁਸੀਂ ਜਾਣਦੇ ਹੋ ਜੀ, ਆਪਣੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਜੀ Punjabi Teshan ਤੇ ਕਿ ਇੰਡਸਟਰੀ ਦੇ ਉਹਨਾਂ ਲੋਕਾਂ ਨੂੰ, ਉਹਨਾਂ ਸੱਜਣਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ ਜਿਨ੍ਹਾਂ ਦੀ ਬਦੌਲਤ ਸਾਡੀ Punjabi ਫਿਲਮ ਇੰਡਸਟਰੀ ਤੇ ਮਿਊਜ਼ਿਕ ਇੰਡਸਟਰੀ ਚੱਲ ਰਹੀ ਹੈ ਜੀ। ਬਹੁਤ ਸਾਰੇ ਇਹੋ ਜਿਹੇ ਚਿਹਰੇ ਨੇ ਜਿਹੜੇ ਸਾਨੂੰ ਪਰਦੇ ਦੇ ਅੱਗੇ ਨਜ਼ਰ ਆ ਜਾਂਦੇ ਨੇ, ਬਟ ਬਹੁਤ ਸਾਰੇ ਇਹੋ ਜਿਹੇ ਵੀ ਚਿਹਰੇ ਨੇ ਜਿਹੜੇ ਪਰਦੇ ਦੇ ਪਿੱਛੇ ਰਹਿ ਕੇ ਇੰਡਸਟਰੀ ਲਈ ਬਹੁਤ ਕੰਮ ਕਰਦੇ ਨੇ। ਜਿੱਦਾਂ ਕਿ ਫਿਲਮਾਂ ਦੇ ਵਿੱਚ ਕੈਮਰਾਮੈਨ ਹੋ ਗਏ, ਸਾਰੀ ਫਿਲਮ ਉਹਨੇ ਬਣਾਈ ਪਰ ਅੱਗੇ ਨਹੀਂ ਆਇਆ। ਇਸੇ ਤਰ੍ਹਾਂ ਹੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਹੋ ਗਏ ਰਾਈਟਰ, ਕਿ ਸਿੰਗਰ ਹਿੱਟ ਹੋ ਗਏ, ਮਿਊਜ਼ਿਕ ਵਾਲਾ ਸਾਹਮਣੇ ਆ ਗਿਆ, ਪਰ ਰਾਈਟਰ ਬਹੁਤ ਘੱਟ ਸਾਹਮਣੇ ਆਉਂਦੇ ਨੇ। ਸੋ ਅੱਜ ਇਦਾਂ ਦੀ ਹੀ ਸ਼ਖਸੀਅਤ ਮੇਰੇ ਨਾਲ, ਇਦਾਂ ਦਾ ਹੀ ਮੇਰਾ ਵੱਡਾ ਵੀਰ ਤੇਜਿੰਦਰ ਕਿਸ਼ਨਗੜ੍ਹ, ਜਿਸ ਨੇ ਇੰਡਸਟਰੀ ਨੂੰ ਪਤਾ ਹੀ ਨਹੀਂ ਕਿੰਨੇ ਕੁ ਹਿੱਟ ਗਾਣੇ ਦੇਤੇ ਜੀ। ਸੋ ਉਹਨਾਂ ਦੀ ਬਦੌਲਤ ਕਹਿ ਲਓ ਕਿ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਹਿੱਟ ਹਿੱਟ ਗਾਣੇ ਆਏ ਨੇ ਤੇ ਹਿੱਟ ਗਾਣੇ ਆਉਣ ਵਾਲੇ ਵੀ ਨੇ ਥੋੜ੍ਹੇ ਦਿਨਾਂ ਦੇ ਵਿੱਚ। ਸੋ ਬਾਈ ਤੇਜਿੰਦਰ ਕਿਸ਼ਨਗੜ੍ਹ ਦੇ ਨਾਲ ਹੁਣ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਜਾਣਦੇ ਹਾਂ ਕਿ ਇਹ ਆਖਰ ਰਾਈਟਰ ਕਿਉਂ ਬਣੇ, ਕਿਵੇਂ ਸਫ਼ਰ ਸ਼ੁਰੂ ਹੋਇਆ ਤੇ ਕਿਵੇਂ ਇੰਡਸਟਰੀ ਨੂੰ ਹੁਣ ਇਹ ਦੇਖਦੇ ਨੇ ਜੀ। ਭਾਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਜੋਗੇਸ਼ ਵੀਰੇ, ਪਹਿਲਾਂ ਤਾਂ ਬਹੁਤ ਬਹੁਤ thanks ਮੈਨੂੰ Punjabi Teshan ਚੈਨਲ ਦਾ ਇੱਥੇ ਮੌਕਾ ਦਿੱਤਾ ਅਤੇ ਦੁਨੀਆ 'ਚ ਵੱਸਦੇ ਸਾਰੇ Punjabi ਜਿੱਥੇ ਇੱਥੇ ਬੈਠੇ Punjabi ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਹੱਥ ਜੋੜ ਕੇ।
ਆ ਵੀਰੇ, ਪਹਿਲਾ ਸਵਾਲ ਇਹੀ ਆ, ਤੇਜਿੰਦਰ ਕਿਸ਼ਨਗੜ੍ਹ ਨੇ ਕਿਉਂ ਸੋਚਿਆ ਜਾਂ ਤੇਜਿੰਦਰ ਕਿਸ਼ਨਗੜ੍ਹ ਨੂੰ ਕਿਉਂ ਲੱਗਿਆ ਵੀ ਯਾਰ ਮੈਨੂੰ ਰਾਈਟਰ ਬਣਨਾ ਚਾਹੀਦਾ ਤੇ ਐਜ਼ ਅ ਰਾਈਟਰ ਮੇਰਾ ਫਿਊਚਰ ਵਧੀਆ ਰਹੂਗਾ?
ਇਹ ਆਪਾਂ ਕਹਿ ਸਕਦੇ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਉਰੇ ਹੈ ਨਾ ਪਿੰਡ ਸਕੂਲ 'ਚ ਹੀ, ਅਤੇ ਕਾਫੀ ਟਾਈਮ ਬਾਅਦ ਜਦੋਂ ਸੱਤਵੀਂ ਅੱਠਵੀਂ 'ਚ ਪੜ੍ਹਦਾ ਸੀ, ਉਦੋਂ ਮੈਨੂੰ ਚੇਟਕ ਲੱਗ ਗਈ ਸੀ ਮਤਲਬ ਲਿਖਣ ਦੀ ਥੋੜ੍ਹੀ ਬਹੁਤ ਹੈ ਨਾ।
ਜੀ। ਹੂੰ
ਅਤੇ ਇਹਨੂੰ ਆਪਾਂ ਵਿਰਸੇ 'ਚ ਕਹਿ ਸਕਦੇ ਹਾਂ ਸਾਡੇ, ਕਿਉਂਕਿ ਮੇਰੇ ਪੜਦਾਦਾ ਜੀ ਸੀਗੇ ਪੰਡਤ ਪੂਰਨ ਚੰਦ ਜੀ, ਉਹਨਾਂ ਦੇ ਤਿੰਨ ਸੌ ਸੱਠ ਚੇਲੇ ਸੀ, ਉਹ ਬਹੁਤ ਜ਼ਿਆਦਾ ਉਹਨਾਂ ਨੇ ਕਿੱਸੇ ਲਿਖੇ, ਯੂਨੀਵਰਸਿਟੀ ਵੀ ਹੈਗੇ ਆ ਅਤੇ ਉਹਨਾਂ ਦਾ ਬਹੁਤ ਨਾਮ ਸੀ ਹੈ ਨਾ।
ਹੂੰ ਹੂੰ
ਸੋ ਆਪਾਂ ਕਹਿ ਸਕਦੇ ਹਾਂ ਵੀ ਇਹ ਸਾਡੇ ਖੂਨ 'ਚ ਹੀ ਹੈ ਇੱਕ ਚੀਜ਼, ਪਹਿਲੀ ਗੱਲ ਤਾਂ ਇਹ ਕਹਿ ਸਕਦੇ ਹਾਂ।
ਜੀ।
ਉਸ ਤੋਂ ਬਾਅਦ ਮੈਂ ਦੇਬੀ ਮਖਸੂਸਪੁਰੀ ਦਾ ਗਾਣਾ ਸੁਣਿਆ ਸੀ ਇੱਕ, ਤਾਂ ਮੈਨੂੰ ਲੱਗਿਆ ਵੀ ਕਿੰਨੀ ਵੱਡੀ ਕਲਮ ਹੈ, ਕਿੰਨਾ ਅੱਛਾ ਲਿਖਦੇ ਹੈ ਨਾ, ਵੀ ਸ਼ਾਇਦ ਮੈਂ ਥੋੜ੍ਹਾ ਬਹੁਤਾ ਲਿਖ ਸਕਾਂ ਜਾਂ ਕੁਛ ਕਰਾਂ ਇਹੋ ਜਿਹਾ।
ਹੂੰ ਹੂੰ ਹੂੰ
ਤਾਂ ਮੈਂ ਉਹਨਾਂ ਦੇ ਗਾਣੇ ਚੱਕ ਕੇ ਪੁਰਾਣੇ ਉਹਦੇ ਉੱਪਰ ਭੇਟਾਂ ਲਿਖਣੀਆਂ ਸ਼ੁਰੂ ਕਰਤੀਆਂ, ਜਿਵੇਂ ਆਪਾਂ ਟਰੈਕ 'ਤੇ ਕੋਈ ਗਾਣਾ ਲਿਖ ਦਿੰਦੇ ਹੁੰਦੇ ਹਾਂ। ਉਹ ਬਹੁਤ ਮੇਰੇ ਕੋਲ ਟਰੰਕ ਭਰਿਆ ਪਿਆ ਹੁਣ ਵੀ, ਅਤੇ ਬਹੁਤ ਜ਼ਿਆਦਾ ਉਹਨਾਂ ਨੂੰ ਸੁਣਿਆ ਮੈਂ, ਬਹੁਤ ਜ਼ਿਆਦਾ ਮਤਲਬ ਮੈਂ ਜੇ ਕਹਿ ਸਕਾਂ ਤਾਂ ਉਹਨਾਂ ਦੀ ਬਦੌਲਤ ਮੇਰੀ ਇਹ ਲ- ਮੈਂ ਥੋੜ੍ਹਾ ਜਿਹਾ ਅੱਗੇ ਆਇਆ ਹੈ ਨਾ ਇਸ ਲਾਈਨ 'ਚ, ਜਿੰਨਾ ਵੀ ਜੋ ਕਰ ਸਕਿਆ, ਕਿਉਂਕਿ ਉਹਨਾਂ ਨੂੰ ਸੁਣਨ ਦਾ ਉਹ ਇਹੋ ਜਿਹੇ ਇੱਕ ਰਾਈਟਰ ਸਿੰਗਰ ਨੇ ਜਿਨ੍ਹਾਂ ਦੀ ਲੇਖਣੀ ਦਾ ਕੋਈ ਜਵਾਬ ਨਹੀਂ ਹੈ ਨਾ, ਮਹਾਨ ਸ਼ਾਇਰ ਨੇ ਆਪਣੀ ਇਸ ਸਦੀ ਦੇ ਕਹਿ ਸਕਦੇ ਹਾਂ।
ਜੀ ਬਿਲਕੁਲ। ਹੂੰ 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 ਹੂੰ
ਅਤੇ ਇਸ ਕਰਕੇ ਉਹਨਾਂ ਕਰਕੇ ਹੀ ਹੈ।
ਬਿਲਕੁਲ।
ਅਤੇ ਉਸ ਤੋਂ ਬਾਅਦ ਇੱਕ ਬਹੁਤ ਨਾਮੀ ਗੀਤਕਾਰ ਨੇ ਰਮੇਸ਼ ਬਰੇਟਾ ਜੀ, ਉਹ ਸਾਡੇ ਰਿਸ਼ਤੇਦਾਰ ਵੀ ਨੇ ਅੱਗੇ, ਅਤੇ ਉਹਨਾਂ ਨੇ ਮੇਰੀ ਬਾਂਹ ਫੜੀ, ਮੇਰੇ ਪਹਿਲੇ ਗਾਣੇ ਉਹਨਾਂ ਨੇ ਰਿਕਾਰਡ ਕਰਵਾਏ।
ਹੂੰ ਪਹਿਲਾ ਗਾਣਾ Teshan ਤਜਿੰਦਰ ਕਿਸ਼ਨਗੜ੍ਹ ਦਾ ਕਦੋਂ ਰਿਕਾਰਡ ਹੋਇਆ, ਕਿਹੜੇ ਸਾਲ 'ਚ ਰਿਕਾਰਡ ਹੋਇਆ?
ਪਹਿਲਾ ਗਾਣਾ ਮੇਰਾ ਦੋ ਹਜ਼ਾਰ ਦਸ 'ਚ ਰਿਕਾਰਡ ਹੋ ਗਿਆ ਸੀਗਾ, ਬਟ ਉਸ ਤੋਂ ਬਾਅਦ ਮੈਂ ਦਿੱਲੀ ਚਲਾ ਗਿਆ ਦੋ ਤਿੰਨ ਸਾਲ, ਫਿਰ ਉੱਥੇ ਰਿਹਾ ਮੈਂ ਭੂਆ ਜੀ ਕੋਲ, ਅਤੇ ਉਸ ਤੋਂ ਬਾਅਦ ਫਿਰ ਉੱਥੋਂ ਮੇਰਾ ਥੋੜ੍ਹਾ ਜਿਹਾ ਥੋੜ੍ਹਾ ਗੈਪ ਪੈ ਗਿਆ ਵਿੱਚੋਂ ਹੈ ਨਾ ਇੰਡਸਟਰੀ ਨਾਲੋਂ।
ਜੀ। ਹੂੰ ਜੀ।
ਦਿੱਲੀ ਵੀ ਵੈਸੇ ਕੰਮ ਕੀਤਾ ਪਰ ਓਨਾ ਨਹੀਂ ਕਰ ਸਕਿਆ ਜਿੰਨਾ ਕਰਨਾ ਚਾਹੀਦਾ ਸੀ। ਫਿਰ ਮੈਂ ਇੱਥੇ ਆ ਕੇ ਦੁਬਾਰਾ ਸਟਾਰਟ ਕੀਤਾ ਚੌਦਾਂ 'ਚ।
ਸਾਡੀ ਇੰਡਸਟਰੀ ਬਾਈ, Punjabi ਇੰਡਸਟਰੀ ਹੁਣ ਬਹੁਤ ਗਰੋ ਕਰ ਰਹੀ ਹੈ, ਬਹੁਤ ਬੂਮ ਤੇ ਜਾ ਰਹੀ ਹੈ। ਤਜਿੰਦਰ ਕਿਸ਼ਨਗੜ੍ਹ ਨੂੰ ਕਦੋਂ ਤਜਿੰਦਰ ਕਿਸ਼ਨਗੜ੍ਹ ਨੇ ਫੈਸਲਾ ਲਿਆ ਕਿ ਯਾਰ ਹੁਣ ਤਾਂ ਮੈਂ ਐਜ਼ ਅ ਰਾਈਟਰ ਹੀ ਆਪਣਾ ਕੰਮ ਕਰਨਾ ਹੈ, ਕਿ ਐਜ਼ ਅ ਰਾਈਟਰ ਮੈਂ ਆਪਣੀ ਜ਼ਿੰਦਗੀ ਨੂੰ ਚੰਗਾ ਚਲਾ ਸਕਦਾ ਵੀ Punjabi ਫਿਲਮ ਇੰਡਸਟਰੀ 'ਚ, ਇਹ ਫੈਸਲਾ ਪੂਰਨ ਤੌਰ ਤੇ ਕਦੋਂ ਕੀਤਾ?
ਇਹ ਬਸ ਉੱਧਰੋਂ ਵਾਪਸ ਆ ਕੇ ਮੈਂ ਸੋਚ ਲਿਆ ਸੀਗਾ ਵੀ ਹੌਲੀ ਹੌਲੀ ਮਿਹਨਤ ਕਰਕੇ ਅੱਗੇ ਜਾਣਾ ਹੀ ਜਾਣਾ ਆਪਾਂ ਹੈ ਨਾ।
ਹੂੰ
ਸੋ ਅੱਗੇ ਸੱਜਣ ਦੋਸਤ ਮਿੱਤਰ ਮਿਲਦੇ ਰਹੇ ਅਤੇ ਫਿਰ ਮੈਨੂੰ ਲਗਾਤਾਰ ਤੁਸੀਂ ਦੇਖ ਹੀ ਰਹੇ ਹੋ ਹੁਣ ਆਪਣਾ ਕੰਮ ਕਿਵੇਂ ਆ ਰਿਹਾ, ਆਉਣ ਵਾਲੇ ਟਾਈਮ 'ਚ ਬਹੁਤ ਅੱਛੇ ਗਾਣੇ ਆ ਰਹੇ ਹੋਰ ਵੀ।
ਹੂੰ ਹੂੰ
ਅਤੇ ਕਿਉਂਕਿ ਇੱਕ ਟੀਮ ਵਰਕ ਹੁੰਦਾ ਹੌਲੀ ਹੌਲੀ, ਅਸਲ 'ਚ ਸਟਰਗਲ ਬਹੁਤ ਹੈ ਇਸ ਲਾਈਨ 'ਚ।
ਹੂੰ
ਸੋ ਇਹ ਟੀਮ ਵਰਕ ਹੌਲੀ ਹੌਲੀ ਬਣਦਾ, ਬੰਦੇ ਜੁੜਦੇ ਹੈਗੇ ਤਾਂ ਅੱਗੇ ਅੱਗੇ ਗੱਡੀ ਚੱਲਦੀ ਰਹਿੰਦੀ ਹੈ ਨਾ।
ਹੂੰ
ਸੋ ਹੁਣ ਆਪਾਂ ਪੱਕੇ ਤੌਰ 'ਤੇ ਸੋਚਿਆ ਵੀ ਇੱਦਾਂ ਹੀ ਚੱਲਣਾ ਇਸ ਕੰਮ 'ਚ।
ਜੀ। ਤੁਹਾਡਾ ਗਾਣਾ ਇੱਕ ਮੈਨੂੰ ਯਾਦ ਆਉਂਦਾ, ਤੇਰਾ ਇਸ਼ਕ, ਜਿਹੜਾ ਕਿ ਫਿਰੋਜ਼ ਖਾਨ ਸਾਹਿਬ ਨੇ ਗਾਇਆ ਸੀ, ਬੜਾ ਚਰਚਾ ਦੇ ਵਿੱਚ ਉਹ ਗਾਣਾ ਰਿਹਾ। ਉਹ ਗਾਣਾ ਕਿਵੇਂ ਲਿਖਿਆ ਗਿਆ? ਬੜਾ ਅੱਛਾ ਉਹ 'ਚ ਫੀਲ ਆਉਂਦਾ, ਬੜਾ ਮੁੰਡੇ ਕੁੜੀਆਂ ਨੇ ਗਾਣਾ ਉਹ ਪਸੰਦ ਕੀਤਾ। ਉਹ ਗਾਣਾ ਲਿਖਣ ਪਿੱਛੇ ਕੀ ਥਾਟ ਸੀ ਤੁਹਾਡਾ?
ਉਹ ਗਾਣਾ ਅਸਲ 'ਚ ਮੂਵੀ ਆਈ ਸੀ ਟਾਈਟੈਨਿਕ ਰਵੀ ਪੁੰਜੀ ਦੀ, ਕਰਮਪ੍ਰੀਤ ਸਮਰਾ ਬਾਈ, ਰਵੀ ਪੁੰਜ ਉਹਨਾਂ ਨੇ ਉਹ ਫਿਲਮ ਕੀਤੀ ਸੀ।
ਹੂੰ
ਬਾਕੀ ਮੈਂ ਉਹਨਾਂ ਨੂੰ ਜਾਣਦਾ ਨਹੀਂ ਸੀ ਉਦੋਂ, ਪਰ ਮੇਰਾ ਜਿਹੜਾ ਮਿਊਜ਼ਿਕ ਕੀਤਾ ਸੀ ਮੂਵੀ ਦਾ ਨਾ, ਉਹ ਕੀਤਾ ਸੀ ਡੀ ਜੇ ਨਰਿੰਦਰ ਵੀਰੇ ਨੇ।
ਹੂੰ ਹੂੰ
ਸੋ ਡੀ ਜੇ ਭਾਈ ਨਾਲ ਮੇਰੀ ਬਹੁਤ ਸਾਂਝ ਹੈ ਪੁਰਾਣੀ, ਦਿੱਲੀ ਅਸੀਂ ਇਕੱਠੇ ਹੁੰਦੇ ਅਤੇ ਬਹੁਤ ਸੁੱਖ ਦੁੱਖ ਦੇ ਸਾਥੀ ਹਾਂ ਅਸੀਂ।
ਹੂੰ
ਤੋਂ ਬਾਈ ਹੁਣਾਂ ਦੀ ਮੈਨੂੰ ਕਾਲ ਆਈ ਅਤੇ ਆਹ ਕੰਸੈਪਟ ਹੈ ਮੂਵੀ, ਸਾਰਾ ਕੁਝ ਦੱਸਿਆ, ਸਟੋਰੀ ਹੈ, ਸਾਨੂੰ ਇਸ ਸਿਚੁਏਸ਼ਨ 'ਤੇ ਗਾਣਾ ਚਾਹੀਦਾ ਸੈਡ ਗੀਤ ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਥੋਂ ਲਿਖਵਾਇਆ, ਲਿਖੀਆਂ ਲੇਖ ਦੀਆਂ, ਜਿਹੜਾ ਟਾਈਟਲ Song ਸੀਗਾ ਮੂਵੀ ਦਾ ਉਹ ਵੀ ਮੈਂ ਲਿਖਿਆ।
ਹੂੰ ਹੂੰ
ਅਤੇ ਇੱਕ ਹੈਰਾਨੀ ਦੀ ਗੱਲ ਇਹ ਹੈ ਨਾ ਕਿ ਉਹ ਦੋਵੇਂ ਗਾਣੇ ਪੰਜ ਮਿੰਟ 'ਚ ਲਿਖੇ ਗਏ, ਸਿਰਫ ਸਤਾਈ ਅੰਤਰਾ ਉਹਨਾਂ ਨੇ ਪੰਜ ਮਿੰਟ ਸਿਲੈਕਟ ਕਰ ਲਿਆ ਸੀ ਗਾਣਾ। ਮੈਂ ਲਿਖ ਕੇ ਭੇਜਿਆ ਜਦੋਂ ਉਹਨਾਂ ਨੂੰ, ਉਹ ਵੀ ਇਹ ਹਰ ਵਾਰੀ ਗੱਲ ਕਰਦੇ ਹੁੰਦੇ ਰਵੀ ਭਾਜੀ ਅਤੇ ਡੀ ਜੇ ਭਾਜੀ ਹਰ ਵਾਰੀ, ਬਸ ਇੱਦਾਂ ਹੀ ਇਹ ਗਾਣੇ ਲਿਖੇ ਗਏ ਸੀ ਉਹ।
ਕਿਆ ਬਾਤ, ਕਿਆ ਬਾਤ
ਮਤਲਬ ਜਿਹੜਾ ਕੰਸੈਪਟ ਉਹਨਾਂ ਨੇ ਦੱਸਿਆ ਉਹ 'ਤੇ ਖਰੇ ਉਤਰੇ ਗੀਤ।
ਜੀ।
ਹਾਂਜੀ।
ਅੱਛਾ, ਐਜ਼ ਅ ਰਾਈਟਰ ਜਦੋਂ ਤੁਹਾਨੂੰ ਕੋਈ ਆਈਡੀਆ ਆ ਜਾਂਦਾ, ਮੈਂ ਕਈ ਹੋਰ ਰਾਈਟਰ ਤੋਂ ਵੀ ਸਵਾਲ ਕਰਦਾ ਕਿ ਯਾਰ ਤਜਿੰਦਰ ਬਾਈ ਸਾਨੂੰ ਆਸ ਟੌਪਿਕ ਤੇ ਗਾਣਾ ਲਿਖ ਕੇ ਦੇ, ਕਈ ਵਾਰ ਬਰਡਨ ਨਹੀਂ ਮਹਿਸੂਸ ਹੁੰਦਾ ਕਿ ਯਾਰ ਹੁਣ ਮੈਨੂੰ ਆਹ ਉਹਨਾਂ ਨੇ ਟੌਪਿਕ ਦਿੱਤਾ, ਇਸੇ ਟੌਪਿਕ 'ਚ ਮੈਨੂੰ ਲਿਖਣਾ ਪੈਣਾ, ਤੇ ਫਿਰ ਉੱਥੇ ਟੈਨਸ਼ਨ ਨਹੀਂ ਹੁੰਦੀ?
ਹੂੰ ਹੂੰ ਵੀਰੇ ਇਹੋ ਤਾਂ ਚੈਲੰਜ ਹੈ ਆਪਾਂ ਨੂੰ।
ਜੀ।
ਹੁਣ ਕੰਮ ਆਪਾਂ ਇਸੇ ਨੂੰ ਕਹਿ ਸਕਦੇ ਹਾਂ। ਹੁਣ ਬਾਈ ਆਪਣੇ ਟਾਈਟੈਨਿਕ ਮੂਵੀ ਸੀਗੀ, ਮੈਨੂੰ ਗਾਣੇ ਦਿੱਤੇ ਲਿਖਣ ਵਾਸਤੇ, ਹੋਰ ਵੀ ਬੜੇ ਹੋਰ ਵੀ ਬਾਈ ਨੇ ਰਾਈਟਰ ਜੰਗ ਸੰਧੂ ਨੇ ਉਹਨਾਂ ਦੇ ਗਾਣੇ ਲਿਖੇ ਬੜੇ ਅੱਛੇ ਨਾ, ਰਾਮਨ ਮੈਡਮ ਜੀ ਨੇ ਲਿਖਿਆ ਇੱਕ ਗਾਣਾ, ਤਿੰਨ ਗਾਣੇ ਮੇਰੇ ਲਿਖੇ ਹੋਏ ਸੀਗੇ। ਸੋ ਮਤਲਬ ਉਹ ਆਪਣਾ ਚੈਲੰਜ ਆਪਾਂ ਐਕਸੈਪਟ ਕਰਾਂਗੇ ਉਹਨੂੰ ਫੇਰ ਹੀ ਹੈ ਕੁਛ ਨਾ, ਜੇ ਕੁਛ ਕਰਕੇ ਦੇਖਾਂ।
ਹੂੰ
ਮੈਂ ਹੁਣ ਅੱਗੇ ਮੂਵੀ ਆ ਰਹੀ ਹੈ ਕੱਚੀਆਂ ਕੰਧਾਂ, ਉਹਦੇ ਗਾਣੇ ਵੀ ਡੀ ਜੇ ਭਾਈ ਨੇ ਮੈਨੂੰ ਦਿੱਤੇ ਲਿਖਣ ਵਾਸਤੇ, ਤੇ ਉਹਦੇ ਸਾਰੇ ਗਾਣੇ ਮੈਂ ਲਿਖੇ ਆ।
ਹੂੰ
ਤੋ ਇੱਕ ਚੈਲੰਜ ਹੈ ਜਿਹੋ ਜਿਹਾ ਉਹਨਾਂ ਨੇ ਕੰਸੈਪਟ ਦੇਖਿਆ, ਮੈਂ ਦੋ ਤਿੰਨ ਵਾਰੀ ਬੈਠ ਕੇ ਮੂਵੀ ਦੇਖੀ, ਫਿਰ ਉਹਦੇ ਪੂਰੇ ਗਾਣੇ ਲਿਖੇ ਹੈਗੇ।
ਜੀ।
ਸੋ ਇਹ ਮੈਂ ਇਹਨੂੰ ਚੈਲੰਜ ਮੰਨਦਾ ਅਤੇ ਮੈਂ ਦੁਆ ਕਰਦਾ ਪਰਮਾਤਮਾ ਅੱਗੇ ਮੈਨੂੰ ਚੈਲੰਜ ਇਹੋ ਜਿਹੇ ਮਿਲਦੇ ਰਹਿਣ।
ਹੂੰ ਮਜ਼ਾ ਕਿੱਥੇ ਆਉਂਦਾ ਤਜਿੰਦਰ ਬਾਈ? ਇੱਕ ਹੁੰਦਾ ਗਾਣਾ ਆਪਾਂ ਆਪਣੀ ਚੁਆਇਸ ਅਨੁਸਾਰ, ਆਪਣੇ ਥਾਟ ਅਨੁਸਾਰ ਲਿਖਿਆ, ਇੱਕ ਕੋਈ ਕਿਸੇ ਨੇ ਥਾਟ ਦੇਤਾ ਕਿ ਮੈਨੂੰ ਇਸ ਥਾਟ ਤੇ ਗਾਣਾ ਚਾਹੀਦਾ, ਫਿਰ ਉੱਥੇ ਕਿੱਧਰ ਇੰਜੋਏ ਕਿਹੜੀ ਚੀਜ਼ ਨੂੰ ਜ਼ਿਆਦਾ ਕਰਦੇ ਹੋ?
ਦੇਖੋ ਵੀਰੇ, ਦੋਵਾਂ ਦਾ ਵੱਖੋ ਵੱਖਰਾ ਮਜ਼ਾ ਹੈ ਨਾ। ਜੋ ਆਪਾਂ ਖੁਦ, ਇੱਕ ਤਾਂ ਹੁੰਦਾ ਵੀ ਪਰਮਾਤਮਾ ਵੱਲੋਂ, ਮੈਨੂੰ ਕਈ ਗਾਣੇ ਤਾਂ ਇੱਦਾਂ ਲੱਗਦੇ ਵੀ ਜਿਵੇਂ ਕਿਸੇ ਨੂੰ ਸੁੱਤੇ ਪਏ ਨੂੰ ਦਿਮਾਗ 'ਚ ਪਾ ਤੇ ਬਸ ਉਤਾਰ ਨਹੀਂ ਹੁੰਦੇ ਕਾਪੀ 'ਤੇ ਨਾ, ਤੁਸੀਂ ਉਤਾਰ ਦਿਓ ਗਾਣੇ ਨੂੰ, ਗਾਣਾ ਬਣਿਆ ਬਣਾਇਆ ਦੇਤਾ ਨਾ ਮਾਲਕ ਨੇ, ਮਤਲਬ ਇੱਕ ਰਹਿਮ ਹੋ ਗਿਆ ਉਹਨਾਂ ਦਾ।
ਹੂੰ ਹੂੰ
ਸੋ ਇੱਕ ਹੁੰਦਾ ਜਦੋਂ ਆਪਾਂ ਨੂੰ ਕੋਈ ਕਹਿੰਦਾ ਜੀ ਮੈਨੂੰ ਇਸ ਕੰਸੈਪਟ 'ਤੇ ਗਾਣਾ ਚਾਹੀਦਾ, ਫਿਰ ਜਦੋਂ ਆਪਾਂ ਉਸ ਚੀਜ਼ 'ਤੇ ਖਰੇ ਉਤਰਦੇ ਹਾਂ, ਬੰਦਾ ਕਹਿੰਦਾ ਠੀਕ ਆ ਵਾਕਈ ਯਾਰ ਤਾਂ ਲਿਖਤਾ ਗੀਤ ਨਾ, ਫਿਰ ਖੁਸ਼ੀ ਵੀ ਹੁੰਦੀ ਹੈ।
ਹੂੰ
ਸੋ ਦੋਵਾਂ ਦਾ ਇੱਕ ਵੱਖੋ ਵੱਖਰਾ ਆਪਣਾ ਹੀ ਸਵਾਦ ਹੈ।
ਹੂੰ ਜੀ। ਇੱਕ ਤੁਹਾਡਾ ਹੋਰ ਗਾਣਾ ਕਾਫੀ ਹਿੱਟ ਹੋਇਆ ਸੀ ਜੈਸਮਿਨ ਮੈਡਮ ਦਾ, ਜੋ ਕਿ ਦੀਪ ਢਿੱਲੋਂ ਦੇ ਨਾਲ ਗਾਉਂਦੇ ਆ, ਕਿ ਮੇਰੇ ਵਿਆਹ ਦੀ ਤਰੀਕ, ਵਿਆਹ ਦੀ ਡੇਟ ਨੇੜੇ ਆਈ ਜਾਂਦੀ ਹੈ।
ਹਾਂਜੀ
ਇਹ ਇਦਾਂ ਦੇ ਵਿਆਹ ਵਾਲੇ ਗਾਣਾ, ਇਹ ਗਾਣਾ ਕਦੋਂ ਥਾਟ ਆਇਆ, ਇਹ ਕਿਵੇਂ ਲੱਗਿਆ ਮਾਈਂਡ ਦੇ ਵਿੱਚ ਕਿ ਯਾਰ ਇਦਾਂ ਦਾ ਗਾਣਾ ਇੱਕ ਲਿਖਿਆ ਜਾ ਸਕਦਾ?
ਹਾਂਜੀ, ਇਹ ਨਾ ਅਸਲ 'ਚ ਜਿਹੜੀ ਇਹਦੀ ਟਾਈਟਲ ਲਾਈਨ ਸੀ, ਡੇਟ ਤੇਰੇ ਮੇਰੇ ਵਿਆਹ ਦੀ ਨੇੜੇ ਆਈ ਜਾਂਦੀ ਹੈ, ਤੇ ਕਈ ਕਾਫੀ ਕਹਿ ਸਕਦੇ ਹਾਂ ਕਈ ਸਾਲ ਪਹਿਲਾਂ ਲਿਖੀ ਪਈ ਸੀ ਟਾਈਟਲ ਲਾਈਨ, ਹੈ ਨਾ।
ਹਾਂਜੀ। ਹੂੰ
ਸੋ ਅਸੀਂ ਬੀਟ ਫੋਰਸ ਆ ਮੁੰਡਾ ਗੈਵੀ ਸਿੰਘ ਵਿਰਕ, ਉਹਨਾਂ ਨੇ ਮਿਊਜ਼ਿਕ ਕੀਤਾ ਸੀ ਇਸ ਗਾਣੇ ਦਾ।
ਹੂੰ
ਤੋਂ ਅਸੀਂ ਗਾਣੇ ਸਿਲੈਕਸ਼ਨ ਕਰ ਰਹੇ ਸੀ ਬੈਠੇ, ਤਾਂ ਉਹ ਕਹਿੰਦੇ ਭਾਜੀ ਵੀ ਆਹ ਵਧੀਆ ਲਾਈਨ ਹੈ, ਇਹਨੂੰ ਪੂਰਾ ਕਰ ਲਓ।
ਹੂੰ
ਫਿਰ ਅਸੀਂ ਦੀਪ ਵੀਰੇ ਹੋਰਾਂ ਨੂੰ ਸੁਣਾਇਆ, ਉਹਨਾਂ ਨੂੰ ਬਹੁਤ ਪਸੰਦ ਆਇਆ ਗਾਣਾ।
ਹੂੰ
ਬਸ ਇੱਦਾਂ ਹੀ ਉਹ ਗਾਣਾ ਬਣ ਕੇ ਡੰਮੀ ਭੇਜੀ ਅਤੇ ਮੈਡਮ ਨੂੰ ਬਹੁਤ ਪਸੰਦ ਆਇਆ, ਜੱਸੀ ਮੈਡਮ ਨੂੰ। ਉੱਦਾਂ ਉਹ ਗੀਤ ਹੋ ਗਿਆ ਉਹ ਅਤੇ ਬਹੁਤ ਖਰਾ ਉਤਰਿਆ, ਲੋਕਾਂ ਨੇ ਪਸੰਦ ਕੀਤਾ ਉਸ ਗੀਤ ਨੂੰ।
ਜੀ। ਆਪਾਂ ਫਿਊਚਰ ਪਲਾਨ ਦੀ ਗੱਲ ਕਰ ਲਈਏ, ਫਿਊਚਰ ਪਲਾਨ ਦੇ ਵਿੱਚ ਕਿਹੜੇ ਕਿਹੜੇ ਸਿੰਗਰਾਂ ਨਾਲ ਹੁਣ ਤੁਹਾਡੇ ਜਿਹੜੇ ਗਾਣੇ ਨੇ ਉਹ ਆਉਣ ਵਾਲੇ ਨੇ ਜਾਂ ਜਿਹੜੇ ਬੜੀ ਜਲਦੀ ਸਾਹਮਣੇ ਆਉਣਗੇ?
ਇੱਕ ਗਾਣਾ ਤਾਂ ਜੈਸਮੀਨ ਜੀ ਮੈਡਮ ਜੀ ਦਾ ਗੇੜੇ, ਅਤੇ ਉਹ ਤਾਂ ਬਹੁਤ ਜਲਦੀ ਰਿਲੀਜ਼ ਹੋਣ ਵਾਲਾ ਹੈ, ਅਤੇ ਉਹਦਾ ਵੀਡੀਓ ਕੀਤਾ ਸੋਨੀ ਧੀਮਾਨ ਵੀਰੇ ਨੇ, ਮਿਊਜ਼ਿਕ ਕੀਤਾ ਡੀ ਨਰਿੰਦਰ ਵੀਰੇ ਨੇ, ਲਿਖਿਆ ਆਪਣਾ ਹੋਇਆ ਨਾ, ਅਤੇ ਉਹ ਬਸ ਕੁਛ ਕੁ ਦਿਨ 'ਚ ਰਿਲੀਜ਼ ਹੋਣਾ।
ਜੀ। ਹੂੰ
ਫਿਰ ਗੁਰਲੇਜ ਅਖਤਰ ਜੀ ਦਾ ਸੋਲੋ Song ਹੈਗਾ, ਉਹ ਕੀਤਾ, ਅਤੇ ਮੁੰਡਾ ਰਾਹੁਲ ਰਹੀਮਪੁਰੀ ਇੰਗਲੈਂਡ ਤੋਂ, ਉਹਨਾਂ ਦੇ ਤਿੰਨ ਗਾਣੇ ਕੀਤੇ ਆ, ਮਨਵੀਰ ਮਹਿਤਾਬ, ਹੈਪੀ ਜੱਸੜ, ਹੋਰ ਕਾਫੀ ਸਾਰੇ ਸਿੰਗਰ ਹਨ ਜਿਨ੍ਹਾਂ ਨੂੰ ਲੈ ਕੇ ਗਾਣੇ ਆ ਰਹੇ, ਜਿਨ੍ਹਾਂ ਦੀ ਆਵਾਜ਼ 'ਚ ਆਪਣੇ।
ਜੀ। ਗੁਰਲੇਜ਼ ਅਖਤਰ ਮੈਡਮ ਨਾਲ ਜਿਹੜਾ ਗਾਣਾ ਆ ਰਿਹਾ ਉਹਦੇ ਬਾਰੇ ਥੋੜ੍ਹਾ ਬਹੁਤ ਦੱਸਣਾ ਚਾਹੋ ਤੁਸੀਂ, ਕਿਸ ਤਰ੍ਹਾਂ ਦਾ ਗਾਣਾ ਤੁਸੀਂ ਉਹਨਾਂ ਨਾਲ ਕਰਨ ਜਾ ਰਹੇ ਹੋ?
ਹਾਂ, ਉਹ ਬਿਲਕੁਲ ਇੱਕ ਜੱਦੀ ਸਰਦਾਰ ਦਾ ਟਾਈਟਲ ਹੈ।
ਹੂੰ
ਉਹ ਸਰਦਾਰੀ ਦੀ ਗੱਲ ਆ ਵੀ ਇੱਕ ਮੁੰਡਾ ਹੈਗਾ ਜਿਹੜਾ ਆਪਣੇ ਪਿੰਡ 'ਚ ਸਾਰੇ ਚੰਗੇ ਕੰਮ ਕਰਦਾ ਨਾ, ਕੋਈ ਗਲਤ ਕੰਮ ਨਹੀਂ ਕਰਦਾ, ਜਿੱਦਾਂ ਦੇ ਆਪਾਂ ਕਹਿੰਦੇ ਹਾਂ ਵੀ ਸਰਦਾਰ ਹੁੰਦੇ ਆ, ਜਿਹੜੇ ਅਸਲ 'ਚ ਸਰਦਾਰ ਹੁੰਦੇ ਆ, ਉਹੀ ਦਿਖਾਇਆ ਗਿਆ ਉਹਦੇ ਉਹਦੇ ਵਿੱਚ ਕੋਈ ਵੀ ਅਸ਼ਲੀਲ ਸ਼ਬਦ ਨਹੀਂ, ਕੁਛ ਵੀ ਇਹੋ ਜਿਹਾ ਨਹੀਂ ਹੈਗਾ।
ਹੂੰ ਹੂੰ ਹੂੰ
ਬਹੁਤ ਅੱਛਾ ਗੀਤ ਆ ਉਹ, ਅਤੇ ਮੈਡਮ ਹੋਣੀ ਮੇਰੇ ਖਿਆਲ 'ਚ ਦੌਰਾ ਕਰਕੇ ਆਏ ਵਾਪਸ, ਅਸੀਂ ਡਬਿੰਗ ਕਰਨੀ ਹੈ ਉਹਦੀ।
ਹੂੰ ਜੀ। ਅੱਛਾ ਤਜਿੰਦਰ ਵੀਰੇ, ਨਾਰਮਲੀ ਆਪਾਂ ਦੇਖਦੇ ਹਾਂ ਇੰਡਸਟਰੀ 'ਚ ਹੁਣ ਰਾਈਟਰ ਬਹੁਤ ਨੇ, ਕੰਪੀਟੀਸ਼ਨ ਬਹੁਤ ਹੋ ਗਿਆ ਹੈ, ਇਹ ਕੰਪੀਟੀਸ਼ਨ ਨੂੰ ਕਿਵੇਂ ਦੇਖਦੇ ਹੋ?
ਹਾਂਜੀ।
ਉਹਦੀ ਕੋਈ ਟੈਨਸ਼ਨ ਹੁੰਦੀ ਹੈ? ਕਿਉਂਕਿ ਹਰ ਬੰਦਾ ਰਾਈਟਰ ਹੈ, ਹਰ ਬੰਦਾ ਬੈਸਟ ਲਿਖਣ ਦੀ ਕੋਸ਼ਿਸ਼ ਕਰਦਾ ਹੈ, ਉਸ ਚੀਜ਼ ਨੂੰ ਫਿਰ ਕਿਵੇਂ ਦੇਖਦੇ ਹੋ? ਕੰਪੀਟੀਸ਼ਨ ਕਈ ਵਾਰ ਟੈਨਸ਼ਨ ਦੇ ਦਿੰਦਾ?
ਨਹੀਂ, ਮੈਂ ਨਹੀਂ ਲੈਂਦਾ ਹੈ ਨਾ ਟੈਨਸ਼ਨ ਇਸ ਚੀਜ਼ ਦੀ ਵੀ ਕੋਈ ਕੀ ਲਿਖ ਰਿਹਾ ਜਾਂ ਕੋਈ ਕੀ ਕਰ ਰਿਹਾ। ਹਰ ਕਿਸੇ ਦਾ ਆਪਣਾ ਮਾਇੰਡ ਹੈ, ਹਰ ਕਿਸੇ ਨੂੰ ਪਰਮਾਤਮਾ ਨੇ ਆਪਣੀ ਆਪਣੀ ਕਲਾ ਦਿੱਤੀ ਹੋਈ ਹੈ ਨਾ।
ਹੂੰ
ਸੋ ਜੋ ਮੇਰਾ ਕੰਮ ਹੈ ਮੇਰੇ ਹਿੱਸੇ ਆ ਰਿਹਾ, ਮੈਂ ਸਮਝਦਾ ਬਸ ਉਹ ਸ਼ੁਕਰ ਹੈ ਮਾਲਕ ਦਾ, ਆਪਾਂ ਉਹਨੂੰ ਕਰ ਰਹੇ ਹਾਂ ਆਪਣੀ ਮਿਹਨਤ ਨਾਲ। ਬਾਕੀ ਕੰਪੀਟੀਸ਼ਨ ਦੇ ਵਿੱਚ ਮੈਂ ਕਦੇ ਪੈਂਦਾ ਹੀ ਨਹੀਂ, ਕੰਟਰੋਵਰਸੀ 'ਚ ਕਿਸੇ ਵੀ ਕਿਸਮ ਦੀ ਇਸ ਚੀਜ਼ 'ਚ ਮੈਨੂੰ ਚੰਗਾ ਨਹੀਂ ਲੱਗਦਾ ਕੰਮ।
ਜੀ।
ਹਾਂਜੀ।
ਅੱਛਾ ਵੀਰੇ, ਖੁਸ਼ੀ ਹੁੰਦੀ ਹੈ ਕਿਉਂਕਿ ਜਦੋਂ ਤੁਹਾਡੇ ਲਿਖੇ ਗਾਣੇ ਹਿੱਟ ਹੁੰਦੇ ਨੇ, ਤੁਸੀਂ ਗਾਣੇ ਹਿੱਟ ਦਿੱਤੇ ਤੇ ਫਿਰ ਉਹਨਾਂ ਗਾਣਿਆਂ ਦੀ ਬਦੌਲਤ ਇੰਡਸਟਰੀ ਹੋਰ ਗਰੋ ਹੁੰਦੀ ਆ, ਤਾਂ ਫਿਰ ਕੀ ਆਉਂਦਾ ਮਾਈਂਡ 'ਚ? ਖੁਸ਼ੀ ਹੁੰਦੀ ਹੈ ਵੀ ਹਾਂ ਯਾਰ ਮੇਰੇ ਲਿਖੇ ਗਾਣੇ ਦੀ ਬਦੌਲਤ ਇਹ ਇੰਨਾ ਗਾਣਾ ਹਿੱਟ ਹੋਇਆ, ਲੋਕਾਂ ਨੂੰ ਇੱਕ ਚੰਗਾ ਗਾਣਾ ਮਿਲਿਆ?
ਬਿਲਕੁਲ ਜੀ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਫੋਨ ਕਾਲਸ ਆਉਂਦੇ ਨੇ ਨਾ, ਕੋਈ ਸੱਜਣ ਮਿੱਤਰ ਦੋਸਤ ਬਾਹਰੋਂ ਜਾਂ ਹੋਰ ਮਿੱਤਰ ਜਾਂ ਰਿਸ਼ਤੇਦਾਰ ਹੈ, ਕਹਿੰਦੇ ਵੀ ਤੁਸੀਂ ਅੱਛਾ ਕਰ ਰਹੇ ਹੋ ਜਾਂ ਅੱਛੀ ਕੋਸ਼ਿਸ਼ ਕਰ ਰਹੇ ਹੋ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਅਤੇ ਫਿਰ ਸਾਨੂੰ ਇੱਕ ਨਾ ਐਨਰਜੀ ਮਿਲਦੀ ਹੈ, ਡੋਜ਼ ਮਿਲਦੀ ਹੈ ਹੋਰ ਕੰਮ ਕਰਨ ਦੀ, ਅੱਛਾ ਕਰਨ ਦੀ, ਅਤੇ ਫਿਰ ਸਾਡੀ ਕੋਸ਼ਿਸ਼ ਹੁੰਦੀ ਅਸੀਂ ਹੋਰ ਵਧੀਆ ਕਰੀਏ, ਇਸ ਕਰਕੇ ਲੱਗੇ ਹੋਏ ਹਾਂ।
ਹੂੰ ਜੀ, ਤੁਸੀਂ ਦੱਸਿਆ ਕਿ ਤੁਹਾਡੇ ਦਾਦਾ ਜੀ ਵੀ ਇਸੇ ਫੀਲਡ ਨਾਲ, ਕ੍ਰੀਏਟਿਵ ਫੀਲਡ ਨਾਲ ਜੁੜੇ ਹੋਏ ਸੀ, ਤੇ ਤੁਹਾਡੇ ਫਾਦਰ ਸਾਹਿਬ ਦਾ ਫੈਮਿਲੀ ਦਾ ਪੂਰਾ ਸਹਿਯੋਗ ਸੀ ਕਿ ਸਾਡਾ ਮੁੰਡਾ ਰਾਈਟਰ ਬਣ ਰਿਹਾ, ਗਾਣੇ ਲਿਖ ਰਿਹਾ, ਜਾਂ ਉਹਨਾਂ ਵੱਲੋਂ ਕੋਈ ਹੋਰ ਇੱਛਾ ਸੀ ਕਿ ਸਾਡਾ ਮੁੰਡਾ ਤਾਂ ਆਹ ਬਣੇ ਜੀ?
ਪਹਿਲਾਂ ਪਹਿਲਾਂ ਹੁੰਦਾ ਹੀ ਹੈ ਨਾ, ਉਹਨਾਂ ਨੂੰ ਲੱਗਦਾ ਸੀ ਵੀ ਕਿੱਥੇ ਕਾਪੀਆਂ ਲੈ ਕੇ ਬੈਠ ਜਾਂਦਾ, ਪੈਨ ਲੈ ਕੇ ਬੈਠ ਜਾਂਦਾ, ਪਰ ਮੇਰੇ ਮਾਤਾ ਜੀ ਦਾ ਬਹੁਤ ਸਹਿਯੋਗ ਰਿਹਾ।
ਹੂੰ
ਉਹ ਹਮੇਸ਼ਾ ਹੀ, ਉਹ ਮੈਨੂੰ ਡਿਸਟਰਬ ਵੀ ਨਹੀਂ ਕਰਦਾ ਸੀ ਕੋਈ, ਆਪਣਾ ਗੇਟ ਬੰਦ ਹੁੰਦਾ ਸੀ।
ਹੂੰ
ਪਹਿਲਾਂ ਦੀ ਗੱਲ ਕਰਦਾ, ਸਟਾਰਟਿੰਗ ਜਦੋਂ ਲਿਖਣਾ ਸ਼ੁਰੂ ਕੀਤਾ ਸੀਗਾ।
ਹੂੰ
ਹੁਣ ਤਾਂ ਉਹਨਾਂ ਨੂੰ ਪਤਾ ਹੀ ਹੈ ਪ੍ਰੋਫੈਸ਼ਨਲੀ, ਹੁਣ ਤਾਂ ਪਤਾ ਵੀ ਨਹੀਂ ਲੱਗਦਾ ਕਦੋਂ ਲਿਖ ਰਿਹਾ ਕਦੋਂ, ਕਿਉਂਕਿ ਹੁਣ ਤਾਂ ਇੰਨੇ ਪ੍ਰੋਫੈਸ਼ਨਲ ਹੋ ਗਏ, ਸ਼ਾਇਦ ਆਪਾਂ ਕਿਤੇ ਗੱਡੀ 'ਚ ਬੈਠੇ ਹਾਂ, ਕਿਤੇ ਜਾ ਰਹੇ ਹਾਂ, ਡਰਾਈਵ ਕਰ ਰਹੇ ਹਾਂ, ਕੋਈ ਥਾਟ ਮਾਈਂਡ 'ਚ ਆ ਗਿਆ। ਅਤੇ ਬਾਕੀ ਲਿਖਣ ਦੇ ਤਰੀਕੇ ਬਦਲ ਗਏ, ਹੁਣ ਆਪਾਂ ਰਿਕਾਰਡ ਕਰ ਲੈਂਦੇ ਹਾਂ ਫੋਨ 'ਚ ਨਾ, ਹੁਣ ਕਾਪੀ ਪੈਨ ਚੱਕਣ ਦੀ ਵੀ ਲੋੜ ਨਹੀਂ ਪੈਂਦੀ, ਇਸ ਕਰਕੇ।
ਹੂੰ ਬਿਲਕੁਲ
ਪਰ ਫੈਮਿਲੀ ਦਾ ਪੂਰਾ ਸਾਥ ਰਿਹਾ। ਉਸ ਤੋਂ ਬਾਅਦ ਮੇਰੀ ਵਾਈਫ, ਬੱਚੇ ਹੋ ਗਏ, ਸਭ ਦਾ ਹੀ ਪੂਰਾ ਸਹਿਯੋਗ ਹੈ।
ਜੀ। ਅੱਛਾ ਵੀਰੇ, ਆਪਾਂ ਗੱਲ ਕਰ ਲਈਏ ਹੁਣ, ਬਹੁਤ ਸਾਰੇ ਇਹੋ ਜਿਹੇ ਸਟਰਗਲਰ ਰਾਈਟਰ ਤੁਹਾਨੂੰ ਮਿਲਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਵੀਰੇ ਅਸੀਂ ਵੀ ਲਿਖਦੇ ਹਾਂ ਜਾਂ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ। ਸੋ ਉਹ ਜਿਹੜੇ ਸਟਰਗਲਰ ਰਾਈਟਰ ਨੇ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਕਿ ਕਿਹੜੀ ਚੀਜ਼ ਜਾਂ ਕਿਸ ਤਰੀਕੇ ਨਾਲ ਇੰਡਸਟਰੀ 'ਚ ਚੰਗਾ ਲਿਖਿਆ ਜਾ ਸਕਦਾ, ਟਿਕਿਆ ਜਾ ਸਕਦਾ, ਕਿਵੇਂ ਐਜ਼ ਅ ਰਾਈਟਰ ਬੰਦਾ ਆਪਣਾ ਨਾਮ ਬਣਾ ਸਕਦਾ?
ਹਾਂਜੀ ਬਿਲਕੁਲ, ਇਹਦੇ ਲਈ ਚੰਗਾ ਪੜ੍ਹਨਾ ਜ਼ਰੂਰੀ ਹੈ।
ਜੀ।
ਤੁਸੀਂ ਬੁੱਕਸ ਪੜ੍ਹੋ ਚੰਗੀ ਹੈ ਨਾ, ਰਸ- ਆਪਣੇ ਨਾਵਲ ਹੋ ਗਏ ਜਾਂ ਡੇਲੀ ਦਾ ਨਿਊਜ਼ਪੇਪਰ ਹੋ ਗਿਆ, ਉਹਦੇ 'ਚ ਬੜਾ ਕੁਛ ਮਿਲਦਾ ਹੈਗਾ।
ਹੂੰ ਹੂੰ
ਅਤੇ ਬਾਕੀ ਜਿੰਨੀ ਮਿਹਨਤ ਕਰੋਗੇ, ਇਹ ਬ- ਅਸਲ 'ਚ ਨਾ ਇਹ ਪ੍ਰੈਕਟਿਸ ਹੈ ਵੀਰੇ, ਜੋਗੇਸ਼ ਵੀਰੇ, ਤੁਸੀਂ ਜਿੰਨੀ ਪ੍ਰੈਕਟਿਸ ਕਰੋਗੇ ਲਿਖਣ ਦੀ, ਤੁਹਾਡਾ ਮਤਲਬ ਉਨਾ ਹੀ ਸ਼ੁੱਧ ਹੁੰਦਾ ਜਾਊਗਾ ਕੰਮ ਹੈ ਨਾ, ਤੁਸੀਂ ਸੋਹਣਾ ਲਿਖਣ ਲੱਗ ਜਾਓਗੇ ਹੌਲੀ ਹੌਲੀ।
ਹੂੰ ਹੂੰ ਹੂੰ
ਸਟਾਰਟਿੰਗ 'ਚ ਕੀ ਹੁੰਦਾ, ਕਈ ਵਾਰੀ ਤੁਕ ਨਹੀਂ ਮਿਲਦੀ, ਲਾਈਨ ਸ਼ਬਦ ਵੱਧ ਘੱਟ ਰਹਿ ਜਾਂਦੇ ਆ, ਲਾਈਨ ਵੱਡੀ ਛੋਟੀ ਹੈ ਨਾ, ਮੀਟਰ ਨਹੀਂ ਸਹੀ ਹੁੰਦਾ, ਪਰ ਉਹ ਤਾਂ ਹੈਗਾ ਜੇ ਤੁਸੀਂ ਕੰਟੀਨਿਊ ਕੋਸ਼ਿਸ਼ ਕਰਦੇ ਕਰਦੇ ਰਹੋਗੇ ਤਾਂ ਤੁਹਾਡਾ ਹੋ ਜਾਊਗਾ, ਕੋਈ ਦਿੱਕਤ ਨਹੀਂ।
ਹੂੰ ਸਟਾਰਟਿੰਗ ਦੇ ਦਿਨਾਂ ਦੀ ਗੱਲ ਕਰ ਲਈਏ, ਤਜਿੰਦਰ ਨੂੰ ਕਿੰਨੀ ਕੁ ਸਟਰਗਲ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਸਟਾਰਟਿੰਗ ਦੇ ਵਿੱਚ ਜਦੋਂ ਆਪ ਕੋਈ ਵੀ ਗੀਤਕਾਰ ਕਿਸੇ ਸਿੰਗਰ ਮੂਹਰੇ ਗੀਤ ਰੱਖਦਾ ਹੈ ਤਾਂ ਕਈ ਵੱਡੇ ਸਿੰਗਰ ਹੱਥ ਨਹੀਂ ਫੜਾਉਂਦੇ ਜਾਂ ਕਹਿ ਦਿੰਦੇ ਬਾਈ ਅਸੀਂ ਤਾਂ ਇਹੋ ਜਿਹਾ ਗਾਣਾ ਕਰਦੇ ਹੀ ਨਹੀਂ ਹੈਗੇ, ਆਦਤ ਹੁੰਦੀ ਹੈ ਵੱਡੇ ਸਿੰਗਰਾਂ ਨੂੰ। ਸੋ ਕੋਈ ਇੱਦਾਂ ਦਾ ਕਿੱਸਾ, ਕੋਈ ਜ਼ਿੰਦਗੀ 'ਚ ਕੋਈ ਸਟਰਗਲ ਜਾਂ ਤੁਹਾਨੂੰ ਲੱਗਿਆ ਹੋਵੇ ਕਿ ਯਾਰ ਇਹ ਸਾਲਾ ਕੰਮ ਤਾਂ ਔਖਾ ਹੀ ਆ, ਉਹ ਕੋਈ ਦੱਸਣਾ ਚਾਹੋ?
ਬਿਲਕੁਲ, ਮੇਰੇ ਯਾਦ ਆ ਰਹੀ ਹੈ, ਤੁਸੀਂ ਸਵਾਲ ਕੀਤਾ, ਕਿਉਂਕਿ ਸ਼ੌਕ ਬੜਾ ਸੀਗਾ, ਕੋਈ ਗਾਣਾ ਰਿਕਾਰਡ ਨਹੀਂ ਸੀ ਉਦੋਂ।
ਹੂੰ ਹੂੰ
ਅਤੇ ਮੈਂ ਲੁਧਿਆਣੇ ਗਿਆ, ਕਾਪੀ ਚੱਕੀ, ਉੱਥੇ ਬੱਸ ਸਟੈਂਡ ਕੋਲੇ ਨਾ ਬਹੁਤ ਸਾਰੇ ਦਫ਼ਤਰ ਆ ਸਿੰਗਰਾਂ ਦੇ, ਪਹਿਲਾਂ ਬੜੇ ਜ਼ਿਆਦਾ ਸੀ, ਹੁਣ ਸ਼ਾਇਦ ਘੱਟ ਆ।
ਹੂੰ ਹੂੰ
ਅਤੇ ਮੈਂ ਇੱਕ ਦਫ਼ਤਰ 'ਚ ਗਿਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਅਤੇ ਉਹ ਚਾਰ ਪੰਜ ਮੁੰਡੇ ਬੈਠੇ ਸੀਗੇ ਅਤੇ ਚਾਹ ਪੀ ਰਹੇ ਸੀ, ਤਾਸ਼ ਤੂਸ਼ ਜਿਹੀ ਖੇਡੀ ਜਾਂਦੇ ਸੀ।
ਹੂੰ
ਮੈਨੂੰ ਕਹਿੰਦੇ ਵੀ, ਮੈਂ ਕਿਹਾ ਵੀਰੇ ਮੈਂ ਰਾਈਟਰ ਹਾਂ, ਗਾਣੇ ਲਿਖਦਾ, ਅਤੇ ਮੇਰਾ ਕੋਈ ਗਾਣਾ ਗਾ ਦੇਣ ਤਾਂ ਉਸਤਾਦ ਜੀ ਸਰ ਹੈ ਨਾ।
ਹੂੰ ਹੂੰ
ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਕਾਪੀ ਰੱਖੀ, ਮੇਰੀ ਕਾਪੀ ਖੋਲ੍ਹੀ ਵੀ ਨਹੀਂ ਮਤਲਬ ਉਹਨਾਂ ਨੇ।
ਹੂੰ
ਕਹਿੰਦੇ ਜਾਂ ਥੱਲੇ ਪਹਿਲਾਂ ਚਾਹ ਬੋਲ ਕੇ ਆ ਤੂੰ। ਮੈਂ ਕਿਹਾ ਚਲੋ ਠੀਕ ਹੈ।
ਅੱਛਾ ਜੀ।
ਮੈਂ ਚਾਹ ਕਹਿ ਕੇ ਉਹਨਾਂ ਨੂੰ, ਹਾਲਾਂਕਿ ਉਹ ਚਾਹ ਪੀ ਰਹੇ ਸੀ ਬੈਠੇ।
ਹਾਂ। ਹੂੰ
ਫਿਰ ਮੈਂ ਚਾਹ ਕਹਿ ਕੇ ਉਹਨਾਂ ਨੂੰ, ਫਿਰ ਮੈਂ ਚਾਹ ਉਹਨਾਂ ਉੱਪਰ ਆ ਗਈ, ਉਹਨਾਂ ਨੇ ਕਾਪੀ ਨਹੀਂ ਖੋਲ੍ਹੀ ਮੇਰੀ, ਗਾਣੇ ਦੇਖੇ ਵੀ ਨਹੀਂ, ਦੁਬਾਰੇ ਮੇਰੇ ਬੈਗ 'ਚ ਪਾ ਕੇ ਕਹਿੰਦੇ ਉਹਨੂੰ ਪੈਸੇ ਦੇ ਕੇ ਚਲਾ ਜਾ ਚਾਹ ਵਾਲੇ ਨੂੰ।
ਹੂੰ ਅੱਛਾ ਜੀ।
ਮਤਲਬ ਇਹੋ ਜਿਹੇ ਲੋਕ ਮਿਲੇ ਹੋਏ ਆ ਨਾ ਮੈਨੂੰ, ਪਰ ਉੱਤੇ ਮੈਂ ਮਨ ਬਣਾ ਲਿਆ ਸੀ ਉਦੋਂ ਵੀ ਕੋਈ ਗੱਲ ਨਹੀਂ, ਅਸੀਂ ਆਪਣੇ ਦਮ 'ਤੇ ਆਵਾਂਗੇ, ਅਸੀਂ ਕੁਛ ਕਰ, ਜੇ ਸਾਨੂੰ ਕਲਾ ਦਿੱਤੀ ਹੈ ਮਾਲਕ ਨੇ ਤਾਂ ਅਸੀਂ ਇੱਕ ਦਿਨ ਕਰ ਹੀ ਲੈਣਾ ਕੁਛ ਨਾ ਕੁਛ।
ਹਾਂ। ਹੂੰ। ਅੱਜ ਉਹ ਬੰਦੇ ਟੱਕਰਦੇ ਹੋਣਗੇ ਜਾਂ ਮਿਲੇ ਹੋਣਗੇ, ਸੋਚਦੇ ਤਾਂ ਹੋਣਗੇ ਵੀ ਆਹ ਕੀ ਹੋ ਗਿਆ।
ਅਸਲ 'ਚ ਉਹ ਬੰਦੇ ਫੇਸ ਵੈਲਿਊ ਤਾਂ ਹੈ ਨਹੀਂ ਸੀ ਉਹਨਾਂ ਦੀ, ਕੋਈ ਨੋਨ ਤਾਂ ਹੈ ਨਹੀਂ ਗੇ, ਮੈਂ ਹੁਣ ਜਾਣਦਾ ਨਹੀਂ, ਮੈਂ ਐਵੇਂ ਆਖਾਂ ਵੀ ਕੌਣ ਸੀ, ਕਿਉਂਕਿ ਉਹ ਦਫ਼ਤਰ 'ਚ ਬੈਠੇ ਸੀ ਕਿਸੇ ਦੇ।
ਹਾਂ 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 ਹਾਂ।
ਪਰ ਜਿਹੜੀ ਗੱਲ ਹੈ ਮੈਨੂੰ ਉਹ ਇਹੋ ਜਿਹੇ ਲੋਕਾਂ ਦੀ ਸ਼ਰਮ ਬਹੁਤ ਆਉਂਦੀ ਹੈ ਨਾ, ਤੁਸੀਂ ਖੁਦ ਸੋਚ ਸਕਦੇ ਹੋ ਕਿੰਨੀ ਘਟੀਆ ਸੋਚ ਹੈ ਉਹਨਾਂ ਦੀ।
ਹੂੰ ਹੂੰ ਬਿਲਕੁਲ। ਅੱਛਾ ਵੀਰੇ, ਜਦੋਂ ਤੁਹਾਡਾ ਪਹਿਲਾ ਆਪਾਂ ਕਹਿ ਲਓ ਕਿ ਗਾਣਾ ਹਿੱਟ ਹੋਇਆ ਤੇਰਾ ਇਸ਼ਕ, ਬਹੁਤ ਤੁਹਾਡਾ ਬਹੁਤ ਲਿਖੀਆਂ ਲੇਖ ਦੀਆਂ ਗਾਣਾ, ਕਿਆ ਬਾਤ ਹੈ, ਅੱਜ ਵੀ ਸੁਣ ਕੇ ਮਜ਼ਾ ਆ ਜਾਂਦਾ। ਤੇ ਇਹ ਇਹੋ ਜਿਹੇ ਗਾਣਿਆਂ ਦੀ ਉਮਰ ਬਹੁਤ ਲੰਮੀ ਹੁੰਦੀ ਹੈ। ਲਿਖੀਆਂ ਲੇਖ ਦੀਆਂ ਭੋਗ ਮਨਾ ਚਿੱਤ ਲਾ ਕੇ, ਇਹ ਆਈਡੀਆ ਕਦੋਂ ਆਇਆ ਤੇ ਕਿਵੇਂ ਇਸ ਥਾਟ ਤੇ ਤੁਸੀਂ ਗਾਣਾ ਲਿਖਿਆ?
ਇਹ ਇੱਕ ਆਮ ਹੀ ਆਪਾਂ Punjabi 'ਚ ਕਹਿ ਦਿੰਦੇ ਹਾਂ ਲਿਖੀਆਂ ਲੇਖ ਦੀਆਂ ਭੌ ਦਿਲਾ ਚਿੱਤ ਲਾ ਕੇ, ਹੈ ਨਾ, ਆਪਣਾ ਬਜ਼ੁਰਗ ਕਹਿ ਦਿੰਦੇ ਆ ਅਕਸਰ ਹੀ।
ਹਾਂ। ਹੂੰ ਹੂੰ
ਤੋ ਜਿਹੜਾ ਮੂਵੀ ਦਾ ਕੰਸੈਪਟ ਸੀ ਉਹ ਗਾਣਾ ਸਾਨੂੰ ਇਹੋ ਜਿਹਾ ਹੀ ਚਾਹੀਦਾ ਸੀਗਾ, ਅਤੇ ਵਿੱਚੋਂ ਉਹ ਕਾਫੀ ਰਾਈਟਰ ਤੋਂ ਗਾਣੇ ਲਿਖਵਾਏ ਵੀ, ਰਵੀ ਪੁੰਜ ਭਾਈ ਦੱਸਦੇ ਹੁੰਦੇ ਆ ਹੈ ਨਾ, ਕਰਮਪ੍ਰੀਤ ਡੀ ਜੇ ਬਾਈ ਹੁਣ ਦੱਸ ਦਿੰਦੇ ਆ, ਕਹਿੰਦੇ ਵੀ ਕਾਫੀ ਗਾਣੇ ਉਹਨਾਂ ਨੇ ਦਿਖਾਏ ਵੀ, ਕਹਿੰਦੇ ਵੀ ਇਹੀ ਕੰਸੈਪਟ ਸੀ ਪਰ ਉਹ ਗੱਲ ਬਣੀ ਨਹੀਂ ਸੀ, ਹੈ ਨਾ।
ਹੂੰ ਹੂੰ
ਜਦੋਂ ਮੈਂ ਉਹਨੂੰ ਸਥਾਈ ਅੰਤਰਾ ਲਿਖ ਕੇ ਭੇਜਿਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਸਿਰਫ ਪੰਜ ਕੁ ਮਿੰਟ ਦੀ ਗੇਮ ਸੀ ਸਾਰੀ, ਹੈ ਨਾ। ਉਹ ਟੱਚਵੁੱਡ ਮਾਲਕ ਦਾ ਕਿਰਪਾ ਹੋਈ ਰੱਬ ਦੀ ਲਿਖਿਆ ਗਿਆ ਅਤੇ ਉਹਨਾਂ ਨੂੰ ਪਸੰਦ ਆਇਆ, ਨਾਲ ਦੀ ਨਾਲ ਉਹ ਕਹਿੰਦੇ ਇਹਨੂੰ ਪੂਰਾ ਕਰਦੇ ਆਪਾਂ ਜਲਦੀ ਡਬਿੰਗ ਕਰਨੀ ਹੈ ਨਾ।
ਹੂੰ ਹੂੰ
ਫਿਰ ਅਸੀਂ ਰਬਾਬ ਸਟੂਡੀਓ ਅਲੀ ਬ੍ਰਦਰ ਬਾਈ ਉਹਨਾਂ ਨੂੰ ਲੈ ਕੇ, ਵੀਰੇ ਹੋਰਾਂ ਨੂੰ ਲੈ ਕੇ ਡਬਿੰਗ ਕੀਤੀ ਉਹਦੀ। ਅਤੇ ਉਹ ਇਹੋ ਜਿਹੇ ਗਾਣੇ ਜਿਵੇਂ ਤੁਸੀਂ ਕਿਹਾ ਉਮਰ ਬਹੁਤ ਲੰਮੀ ਹੁੰਦੀ ਹੈ, ਮੈਨੂੰ ਲਿਖਣ 'ਚ ਸਵਾਦ ਆਉਂਦਾ, ਇਹੋ ਜਿਹਾ ਕੁਛ ਨਹੀਂ ਹੈਗਾ ਮੈਂ ਉਹਨੂੰ ਮਾਰ ਦੂੰ, ਮੈਂ ਉਹਨੂੰ ਚੱਕ ਲੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ।
ਹੂੰ ਹਾਂ
ਹਾਲਾਂਕਿ ਕਮਰਸ਼ੀਅਲ ਹੋਣਾ ਪੈਂਦਾ, ਪਰ ਉਹਦੀ ਵੀ ਇੱਕ ਹੱਦ ਹੁੰਦੀ ਹੈ, ਹੈ ਨਾ, ਕਮਰਸ਼ੀਅਲ ਦੀ ਵੀ ਇੱਕ ਹੱਦ ਹੁੰਦੀ ਹੈ ਕਿ ਤੁਸੀਂ ਇੰਨਾ ਨਾ ਡਿੱਗੋ ਕਿ ਕੱਲ੍ਹ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਜਵਾਬ ਨਾ ਦੇ ਸਕੋ ਵੀ ਆਹ ਮੈਂ ਲਿਖਿਆ ਸੀਗਾ ਜਾਂ ਮੇਰਾ ਕੀਤਾ ਹੋਇਆ ਕੰਮ ਹੈ।
ਹਾਂ ਬਿਲਕੁਲ। ਹੂੰ ਜੀ।
ਉਹ ਤੁਹਾਨੂੰ ਸਵਾਲ ਕਰਨ ਵੀ ਆਪਣਾ ਤਾਂ ਵਿਰਸਾ ਇੰਨਾ ਵੱਡਾ ਹੈ ਨਾ, ਆਪਣੀ ਕਿੰਨਾ ਕੁਛ ਆਪਣੇ ਵਿਰਸੇ 'ਚ, ਤੁਹਾਨੂੰ ਆਹੀ ਕੁਛ ਲਿਖਣ ਨੂੰ ਮਿਲਿਆ ਸੀਗਾ।
ਹੂੰ
ਸੋ ਮੈਂ ਬਹੁਤ ਚੱਲਦਾ ਇਹ ਗੱਲਾਂ ਤੋਂ, ਮੈਂ ਚਾਹੁੰਦਾ ਵੀ ਕੁਛ ਇਹੋ ਜਿਹਾ ਲਿਖਿਆ ਜਾਵੇ ਜਿਹਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇ, ਕਿਉਂਕਿ ਅਸੀਂ ਜਿਨ੍ਹਾਂ ਨੂੰ ਸੁਣਦੇ ਹਾਂ, ਦੇਬੀ ਸਾਹਿਬ ਹੋ ਗਏ, ਕਿੱਡਾ ਵੱਡਾ ਨਾਮ ਹੈ, ਪਹਿਲਾਂ ਆਪਾਂ ਜ਼ਿਕਰ ਕੀਤਾ।
ਬਿਲਕੁਲ। ਹੂੰ
ਤੋ ਮੈਂ ਇਹ ਤਾਂ ਨਹੀਂ ਕਹਿੰਦਾ ਉਹਨਾਂ ਦੇ ਤਾਂ ਅਸੀਂ ਨੇੜੇ ਤੇੜੇ ਵੀ ਨਹੀਂ, ਪਰ ਘੱਟੋ ਘੱਟ ਕੋਸ਼ਿਸ਼ ਤਾਂ ਕਰ ਸਕਦੇ ਹਾਂ ਅਸੀਂ ਚੰਗਾ ਲਿਖਣ ਦੀ।
ਜੀ। ਇੱਕ ਇੱਕ ਥੋੜ੍ਹਾ ਜਿਹਾ ਕਿਹੜਾ ਸਵਾਲ ਮੈਂ ਪੁੱਛਣ ਜਾ ਰਿਹਾ ਤੁਹਾਡੇ ਕੋਲੋਂ ਕਿ ਅਕਸਰ ਰਾਈਟਰਾਂ ਦੀ ਕਲਮ ਵੱਡੀ ਰਕਮ ਅੱਗੇ ਕਹਿੰਦੇ ਗੋਡੇ ਟੇਕ ਦਿੰਦੀ ਹੈ। ਜਦੋਂ ਕੋਈ ਸਿੰਗਰ ਕਹਿ ਦਿੰਦਾ ਕਿ ਨਹੀਂ ਮੈਨੂੰ ਤਾਂ ਤੂੰ ਆਪਣੀ ਲੀਕ ਤੋਂ ਹਟ ਕੇ ਇਹੋ ਜਿਹਾ ਗਾਣਾ ਲਿਖ ਕੇ ਦੇ, ਮੈਨੂੰ ਤਾਂ ਚੱਕਵਾਂ ਚਾਹੀਦਾ, ਚੱਕਵੇਂ ਬੋਲ ਚਾਹੀਦੇ ਨੇ, ਡਜ਼ਨਟ ਮੈਟਰ ਉਹਦੀ ਆਊਟਪੁੱਟ ਕਿੱਦਾਂ ਦੀ ਆ। ਤੇ ਜੇ ਰਾਈਟਰ ਕਹਿੰਦਾ ਵੀ ਮੈਨੂੰ ਤਾਂ ਪੈਸੇ ਆ ਰਹੇ ਨੇ, ਮੇਰਾ ਕੀ ਕਸੂਰ ਆ, ਮੈਂ ਤਾਂ ਘਰ ਚਲਾਉਣਾ, ਉੱਥੇ ਉਹੋ ਜਿਹੀ ਸਿਚੁਏਸ਼ਨ ਜੇ ਤਜਿੰਦਰ ਕਿਸ਼ਨਗੜ੍ਹ ਦੇ ਅੱਗੇ ਆਉਂਦੀ ਹੈ ਤਾਂ ਕੀ ਕਰਨਗੇ?
ਦੇਖੋ, ਮੈਂ ਪਹਿਲਾਂ ਹੀ ਕਿਹਾ ਥੋੜ੍ਹਾ ਬਹੁਤ ਕਮਰਸ਼ੀਅਲ ਤਾਂ ਚੱਲਦਾ ਹੀ ਹੈ, ਪਰ ਜੇ ਮੈਨੂੰ ਲੱਗੂ ਬਹੁਤ ਜ਼ਿਆਦਾ ਕੋਈ ਨਜਾਇਜ਼ ਲਿਖਣ ਨੂੰ ਕਹਿ ਰਿਹਾ ਤਾਂ ਕਿੰਨੇ ਵੀ ਪੈਸੇ ਹੋਣ, ਕੁਛ ਵੀ ਹੋਵੇ, ਮੈਂ ਨਹੀਂ ਕਰਨਾ ਉਹ ਕੰਮ, ਹੈ ਨਾ, ਅਤੇ ਮੈਂ ਪਸੰਦ ਨਹੀਂ ਕਰਾਂਗਾ ਕਦੇ ਵੀ ਉਹ ਕੁਛ ਕਰਨਾ।
ਹੂੰ
ਅਤੇ ਬਾਕੀ ਰਹੀ ਮਜਬੂਰੀ, ਰਾਈਟਰ ਦੀ ਇੱਕ ਬਹੁਤ ਵੱਡੀ ਮਜਬੂਰੀ ਹੁੰਦੀ ਹੈ, ਕਿਉਂਕਿ ਮਿਊਜ਼ਿਕ ਡਾਇਰੈਕਟਰ ਨੂੰ ਪੈਸੇ ਮਿਲ ਜਾਂਦੇ ਆ, ਵੀਡੀਓ ਡਾਇਰੈਕਟਰ ਨੂੰ ਮਿਲ ਜਾਂਦੇ ਆ, ਸਿੰਗਰ ਨੂੰ ਮਿਲ ਜਾਂਦੇ ਆ ਨਾ, ਗੀਤਕਾਰ ਨੂੰ ਕੋਈ ਵੀਹ ਤੀਹ ਹਜ਼ਾਰ ਦੇਣ ਵਾਰੀ ਵੀ ਕਹਿਣ ਲੱਗ ਜਾਂਦੇ ਆ, ਹੈ ਨਾ।
ਹੂੰ ਹੂੰ ਹਾਂ ਬਿਲਕੁਲ। ਹਾਂ
ਅਤੇ ਉਹ ਕਈ ਵਾਰੀ ਕੀ ਹੁੰਦਾ, ਦੇਖੋ ਪੇਟ ਤੋਂ ਵੱਡਾ ਕੁਛ ਨਹੀਂ, ਭੁੱਖ ਤੋਂ ਵੱਡਾ।
ਬਿਲਕੁਲ।
ਮੰਨ ਲਓ ਕਿਸੇ ਦੇ ਬੱਚੇ ਆ, ਉਹਨਾਂ ਨੂੰ ਇਹ ਨਹੀਂ ਪਤਾ ਸਾਡਾ ਡੈਡੀ ਕਿੱਥੋਂ ਪੈਸੇ ਲੈ ਕੇ ਆ ਰਿਹਾ, ਸਾਨੂੰ ਰੋਟੀ ਕਿੱਥੋਂ ਮਿਲ ਰਹੀ ਹੈ, ਭਾਵੇਂ ਚੋਰੀ ਕਰਕੇ ਲੈ ਕੇ ਆਵੇ।
ਹੂੰ ਹੂੰ
ਸੋ ਇਸ ਕਰਕੇ ਕਈ ਵਾਰੀ ਰਾਈਟਰ ਨੂੰ ਕੰਪਰੋਮਾਈਜ਼ ਕਰਨਾ ਪੈ ਜਾਂਦਾ, ਉੱਥੇ ਸਮਝੌਤਾ ਕਰਨਾ ਪੈ ਜਾਂਦਾ। ਉੱਥੇ ਉਹਨੂੰ ਪੂਰੀ ਤਰ੍ਹਾਂ ਗਲਤ ਵੀ ਨਹੀਂ ਕਹਿ ਸਕਦੇ, ਕਿਉਂਕਿ ਭੁੱਖਾ ਤਾਂ ਬੰਦਾ ਸੌ ਨਹੀਂ ਸਕਦਾ ਬਈ, ਹੈ ਨਾ।
ਹੂੰ ਜੀ
ਇਸ ਕਰਕੇ ਜਿਹੜੇ ਲਿਖਵਾਉਂਦੇ ਆ ਇਹੋ ਜਿਹੇ ਗਾਣੇ, ਉਹਨਾਂ ਨੂੰ ਚਾਹੀਦਾ ਹੈ ਨਾ, ਕਿਉਂਕਿ ਉਹਨਾਂ ਦਾ ਨਾਮ ਬਣਿਆ, ਉਹ ਤਾਂ ਇੰਡਸਟਰੀ ਸਥਾਪਿਤ ਲੋਕ ਨੇ, ਉਹੀ ਅੱਛਾ ਗਾਉਣ ਅਤੇ ਸੁਣਨ ਵਾਲੇ ਅੱਛਾ ਸੁਣਨ।
ਜੀ ਜੀ।
ਹਾਂਜੀ,
Tejinder Kishangarh ਅੱਜ ਇੱਕ ਵੱਡਾ ਨਾਂ ਬਣ ਚੁੱਕੇ ਨੇ ਇੰਡਸਟਰੀ 'ਚ। ਕੋਈ ਨਵਾਂ ਸਿੰਗਰ ਅਗਰ ਤੁਹਾਨੂੰ ਮਿਲਣਾ ਚਾਹੁੰਦਾ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਤੁਹਾਡੇ ਤੋਂ ਗਾਣਾ ਲੈਣਾ ਚਾਹੁੰਦਾ, ਤਾਂ Tejinder Kishangarh ਦੀ ਅਪਰੋਚ ਕਿੰਨੀ ਕੁ ਸੌਖੀ ਹੈ?
ਬਹੁਤ ਸੌਖੀ ਹੈ ਜੀ। ਮੇਰਾ ਨੰਬਰ ਮੇਰੇ I D 'ਤੇ ਪੇਜ 'ਤੇ ਸਾਰੇ ਕਿਤੇ ਨੰਬਰ ਪਾਇਆ ਨਾ, ਇੰਸਟਾ 'ਤੇ ਸਾਰੇ ਕਿਤੇ ਆ। ਅਤੇ ਜਦੋਂ ਮੈਨੂੰ ਕੋਈ ਕਾਲ ਕਰਦਾ, ਮੇਰੇ ਬਾਰੇ ਅਫਵਾਹਾਂ ਬਹੁਤ ਨੇ, ਬੰਦਾ ਐਂ ਆ, ਬੰਦਾ ਉਹ ਹੈ, ਪਰ ਮੈਨੂੰ ਬਹੁਤ ਵਾਰੀ ਨਾ ਮਿਲ ਕੇ ਬੰਦਾ ਕਹਿੰਦਾ ਯਾਰ ਅਸੀਂ ਸੁਣਿਆ ਕੁਛ ਹੋਰ ਸੀ, ਨਿਕਲਿਆ ਕੁਛ ਹੋਰ ਹੈ, ਹੈ ਨਾ, ਵੀ ਤੇਰੇ ਬਾਰੇ ਕੋਈ ਕਹਿੰਦਾ ਸੀ।
ਹੂੰ ਹੂੰ
ਮੈਂ ਕਿਹਾ ਯਾਰ ਪਹਿਲਾਂ ਤਾਂ ਮੈਨੂੰ ਨਾਂ ਨਾ ਦੱਸੋ ਮੇਰੇ ਬਾਰੇ ਕੌਣ ਕੌਣ ਕੀ ਕਹਿੰਦਾ ਸੀਗਾ, ਆਪਾਂ ਨੂੰ ਫਰਕ ਹੀ ਨਹੀਂ ਪੈਂਦਾ ਬਾਈ, ਹੈ ਨਾ।
ਹਾਂ
ਸਾਰੇ ਹੀ ਚੰਗੇ ਹੁੰਦੇ ਆ, ਇੱਥੇ ਕੋਈ ਨਹੀਂ ਮਾੜਾ ਹੈਗਾ। ਚਲੋ ਗੱਲਾਂ ਪਿੱਠ ਪਿੱਛੇ ਹੁੰਦੀਆਂ ਰਹਿੰਦੀਆਂ ਨੇ, ਲਾਈਨਾਂ ਇਹ ਇੰਡਸਟਰੀ 'ਚ।
ਹਾਂ
ਪਰ ਮੈਂ ਕਹਿੰਦਾ ਹੁੰਦਾ, ਮੈਨੂੰ ਹਮੇਸ਼ਾ ਜਦੋਂ ਕੋਈ ਫੋਨ ਕਰਕੇ ਕਹੂ ਨਾ ਬਾਈ ਤੇਰੇ ਬਾਰੇ ਕੋਈ ਇਹ ਕਹਿੰਦਾ ਸੀ, ਮੈਂ ਕਦੇ ਨਹੀਂ ਕਿਸੇ ਨੂੰ ਕਿਹਾ ਮੈਨੂੰ ਉਹਦਾ ਨਾਂ ਦੱਸੋ।
ਹੂੰ
ਮੈਂ ਕਹਿੰਦਾ ਨਾ ਤੂੰ ਆਪਣੇ ਤੱਕ ਹੀ ਸੀਮਤ ਰੱਖ, ਕੋਈ ਨਹੀਂ ਕਹਿੰਦਾ ਸੀ ਕਹਿ ਗਿਆ ਯਾਰ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਆਪਣੇ ਕੰਮ 'ਚ ਲੱਗੇ ਹਾਂ।
ਹੂੰ ਬਿਲਕੁਲ ਜੀ। ਫਾਈਨਲੀ ਜਿਹੜੇ ਲੋਕਾਂ ਨੂੰ ਹੁਣ ਤੱਕ ਇੱਕ ਤੁਹਾਡਾ ਗੇੜੇ ਗਾਣਾ ਆ ਰਿਹਾ, ਇੱਕ ਉਸ ਤੋਂ ਬਾਅਦ ਗੁਰਲੇਜ ਅਖਤਰ ਨਾਲ ਤੁਸੀਂ ਜੱਦੀ ਸਰਦਾਰ ਕਰ ਰਹੇ ਹੋ, ਆਪਣੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਆਪਣੇ ਫੈਨਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਹਮੇਸ਼ਾ Tejinder Kishangarh ਦੇ ਗਾਣੇ ਸੁਣਦੇ ਨੇ?
ਹਾਂਜੀ, ਬਸ ਜਿਵੇਂ ਹੁਣ ਤੱਕ ਤੁਸੀਂ ਪਿਆਰ ਦਿੱਤਾ ਮੇਰੇ ਗੀਤਾਂ ਨੂੰ, ਇੱਦਾਂ ਹੀ ਪਿਆਰ ਬਣਾ ਕੇ ਰੱਖਿਓ ਅਤੇ ਤੁਹਾਡੀ ਕਿਰਪਾ ਨਾਲ ਹੀ ਲਿਖ ਰਿਹਾ। ਜੇ ਤੁਸੀਂ ਪਸੰਦ ਕਰਦੇ ਹੋ, ਸੁਣਦੇ ਹੋ, ਫੇਰ ਹੀ ਸਾਡਾ ਲਿਖਣ ਨੂੰ ਦਿਲ ਕਰਦਾ। ਅਤੇ ਮੇਰਾ ਵਾਅਦਾ ਤੁਹਾਡੇ ਨਾਲ ਅੱਛੇ ਅੱਛੇ ਗਾਣੇ ਅਸੀਂ ਲੈ ਕੇ ਆਉਂਦੇ ਰਹਾਂਗੇ। ਹੁਣ ਫਿਲਮਾਂ ਆ ਰਹੀਆਂ ਦੋ ਤਿੰਨ, ਉਹ 'ਚ ਵੀ ਮੇਰੇ ਗਾਣੇ ਆਗੇ, ਵੈਬ ਸੀਰੀਜ਼ ਹੈ ਅਤੇ ਗੁਰਲੇਜ ਜੀ ਦਾ ਹੋ ਗਿਆ, ਜੈਸਮੀਨ ਜੀ ਦਾ ਹੋ ਗਿਆ, ਦੀਪ ਢਿੱਲੋਂ ਬਾਈ ਦਾ, ਮੁੰਡੇ ਆ ਕਾਫੀ ਨਵੇਂ, ਉਹਨਾਂ ਦੇ ਗਾਣੇ ਆ ਰਹੇ ਕੁੜੀਆਂ ਦੇ, ਹੈ ਨਾ।
ਹੂੰ
ਕਾਫੀ ਕੁਛ ਆਉਣ ਵਾਲੇ ਟਾਈਮ 'ਚ ਲੈ ਕੇ ਆ ਰਿਹਾ।
ਜੀ ਬਿਲਕੁਲ। ਅੱਛਾ ਤਜਿੰਦਰ ਵੀਰੇ, ਇੱਕ ਮੈਨੂੰ ਤੁਹਾਡਾ ਗਾਣਾ ਯਾਦ ਆ ਰਿਹਾ, ਕਹਿ ਲਓ ਕਿ ਭਗਵੰਤ ਮਾਨ ਸਾਹਿਬ ਦੇ ਲਈ ਤੁਸੀਂ ਲਿਖਿਆ ਸੀ ਕਿ ਡੋਲ ਨਾ ਜਾਵੀਂ ਮਾਨਾ, ਕੁਛ ਇੱਦਾਂ ਕਰਕੇ।
ਹਾਂਜੀ,
ਇਹ ਇਹ ਵੋਟਾਂ ਦੇ ਦੌਰ ਦੇ ਵਿੱਚ ਜਦੋਂ ਇੱਕ ਲਹਿਰ ਚੱਲੀ ਸੀ ਪਿੱਛੇ ਜੇ ਆਪਾਂ ਸਤਾਰਾਂ ਅਠਾਰਾਂ ਦੀ ਗੱਲ ਕਰ ਲਈਏ, ਉਦੋਂ ਇਹ ਗਾਣਾ ਤੁਹਾਡਾ ਕਾਫੀ ਵਾਇਰਲ ਹੋਇਆ ਸੀ। ਇਹ ਗਾਣਾ ਕਿਉਂ ਲਿਖਿਆ ਤੁਸੀਂ? ਮਤਲਬ ਇਹਦੇ ਨਾਲ ਤਾਂ ਫਿਰ ਤੁਹਾਨੂੰ ਲੱਗਿਆ ਨਹੀਂ ਕਿ ਯਾਰ ਮੈਨੂੰ ਕਿਸੇ ਇੱਕ ਪੱਕੀ ਪਾਰਟੀ ਨਾਲ ਕੋਈ ਜੋੜ ਦੂਗਾ ਤੇ ਉਹਦਾ ਮੈਨੂੰ ਲਾਸ ਵੀ ਹੋ ਸਕਦਾ ਫਿਰ?
ਅਸਲ 'ਚ ਇਹ ਗੀਤ ਜਿਹੜੀ ਕਹਾਣੀ ਹੈ ਵੀਰੇ, ਇਹ ਗੀਤ ਕਿਸੇ ਪਾਰਟੀ ਲਈ ਨਹੀਂ ਲਿਖਿਆ ਗਿਆ। ਇਹ ਮੈਂ ਭਗਵੰਤ ਮਾਨ ਲਈ ਇਸ ਕਰਕੇ ਲਿਖਿਆ ਬਾਈ ਲਈ, ਕਿਉਂਕਿ ਉਹਨਾਂ ਦੇ ਕੰਮ ਦੇਖ ਕੇ।
ਹੂੰ ਹੂੰ
ਮੈਨੂੰ ਨਹੀਂ ਫਰਕ ਪੈਂਦਾ ਉਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ, ਕਿਉਂਕਿ ਮੈਂ ਕਿਹੜਾ ਪੋਲੀਟਿਕਸ 'ਚ ਹਾਂ, ਨਾ ਆਪਾਂ ਕਦੇ ਆਉਣਾ ਹੈਗਾ।
ਹੂੰ ਹੂੰ
ਪਰ ਮੈਨੂੰ ਉਹਨਾਂ ਦੇ ਕੰਮ ਦੇਖ ਕੇ ਲੱਗਿਆ ਵੀ ਇਸ ਬੰਦੇ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਥੋੜ੍ਹਾ ਬਹੁਤਾ ਹੌਸਲਾ ਮਿਲੇ ਹੈ ਨਾ ਸਾਡੇ ਲਫ਼ਜ਼ਾਂ ਨਾਲ, ਜੇ ਅਸੀਂ ਕੁਛ ਕਰ ਸਕਦੇ। ਹੁਣ ਫਿਰ ਅੱਗੇ ਆਉਣ ਵਾਲੀਆਂ ਚੋਣਾਂ 'ਚ ਮੈਂ ਗਾਣਾ ਲਿਖਿਆ ਉਹਨਾਂ ਲਈ, ਅਤੇ ਉਹ ਵੀ ਗਾਣਾ ਆਪਣਾ ਜਲਦੀ ਆਉਣ ਵਾਲਾ, ਕਿਉਂਕਿ ਉਹ ਤਾਂ ਲਿਖ ਰਿਹਾ ਮੈਂ, ਉਹ ਕੰਮ ਕਰ ਰਿਹਾ ਅੱਛਾ।
ਹੂੰ ਹੂੰ
ਅਤੇ ਮੈਨੂੰ ਕਾਫੀ ਫੋਨ ਕਾਲਸ ਆਈਆਂ ਕਾਫੀ, ਹੈ ਨਾ, ਜਿਹੜੇ ਹੋਰ ਪਾਰਟੀਆਂ ਦੇ ਸੀ।
ਪਰ ਤੁਹਾਨੂੰ ਲੱਗਿਆ ਨਹੀਂ ਕਿ ਲੋਕਾਂ ਨੇ ਤਾਂ ਤੁਹਾਨੂੰ ਜੋੜ ਦੇਣਾ ਵੀ ਇਹ ਬੰਦਾ ਭਗਵੰਤ ਮਾਨ ਦੀ ਸਪੋਰਟ ਕਰ ਰਿਹਾ, ਇਹਦਾ ਮਤਲਬ ਉਹਦੀ ਪਾਰਟੀ ਦਾ ਵੀ ਸਪੋਰਟਰ ਹੈ?
ਬਿਲਕੁਲ ਬਿਲਕੁਲ ਜੋੜਤਾ ਸੀ ਮੈਨੂੰ ਬਹੁਤ ਸਾਰੇ। ਮੈਂ ਤੁਹਾਨੂੰ ਉਹੀ ਦੱਸ ਰਿਹਾ। ਅਤੇ ਕਈਆਂ ਨੇ ਕਿਹਾ ਇਹ ਫੇਮਸ ਹੋਣ ਵਾਸਤੇ ਸਟੰਟ ਖੇਡ ਰਿਹਾ, ਕਈਆਂ ਨੇ ਕਿਹਾ ਕਿ ਹੋਰ ਕਿਹੜਾ ਤੈਨੂੰ ਕੋਈ ਲੀਡਰ ਨਹੀਂ ਦਿਸਿਆ, ਉਹਦੇ ਵਾਸਤੇ ਲਿਖਣਾ ਚਾਹੁੰਦਾ ਸੀ।
ਹਾਂ
ਮੈਂ ਉਹਨਾਂ ਨੂੰ ਇੱਕੋ ਹੀ ਸਵਾਲ ਕਰਦਾ ਸੀ, ਮੈਂ ਕਿਹਾ ਆਪਣੇ ਦਿਲ 'ਤੇ ਹੱਥ ਧਰ ਕੇ ਇਮਾਨਦਾਰੀ ਨਾਲ ਦੱਸ ਦਿਓ ਪੰਜਾਬ ਦਾ ਕਿਹੜਾ ਲੀਡਰ ਹੈ ਮੈਂ ਜਿਹਤੇ ਗਾਣਾ ਲਿਖਿਆ, ਹੈ ਨਾ, ਵੀ ਜਿਹੜਾ ਚੰਗੇ ਕੰਮ ਕਰਦਾ ਹੋਵੇ।
ਹਾਂ ਹੂੰ
ਮੈਂ ਭਗਵੰਤ ਮਾਨ ਦੇ ਤੁਹਾਨੂੰ ਚੰਗੇ ਕੰਮ ਹਜ਼ਾਰਾਂ ਗਿਣਾ ਸਕਦਾ, ਤੁਸੀਂ ਗਿਣਾ ਦਿਓ ਮੈਨੂੰ ਹੋਰ ਕਿਸੇ ਬੰਦੇ ਦੇ, ਮੈਂ ਉਹ 'ਤੇ ਵੀ ਲਿਖੂੰਗਾ।
ਹੂੰ
ਅਤੇ ਇਸ ਕਰਕੇ ਮੈਨੂੰ ਇਹ ਜ਼ਰੂਰੀ ਨਹੀਂ ਇਕੱਲੇ ਭਗਵੰਤ ਮਾਨ ਬਾਈ 'ਤੇ ਲਿਖਣੇ ਆ, ਜਿਹੜਾ ਵੀ ਬੰਦਾ ਅੱਛਾ ਕੰਮ ਕਰੂਗਾ, ਕਿਉਂਕਿ ਇਹ ਦੇਖੋ ਮਾਲਕ ਨੇ ਸਾਨੂੰ ਲਿਖਣ ਦਾ ਕਲਾ ਬਖਸ਼ੀ ਹੈ।
ਹੂੰ
ਇਹਦਾ ਮਤਲਬ ਇਹ ਹੈ ਵੀ ਅਸੀਂ ਉਸ ਜਿਹੜੀ ਗੱਲ ਬਾਈ ਹੁਣੀ ਕਹਿੰਦੇ ਹੁੰਦੇ ਵੀ ਜਿੱਥੇ ਨਾ ਪਹੁੰਚੇ ਰਵੀ ਉੱਥੇ ਪਹੁੰਚੇ ਕਵੀ, ਹੈ ਨਾ।
ਹਾਂ ਬਿਲਕੁਲ।
ਕਵਿਤਾ ਅਤੇ ਗੀਤ ਨਾਲ ਗੱਲ ਕਹਿਣੀ ਬਹੁਤ ਸੌਖੀ ਹੋ ਜਾਂਦੀ ਹੈ, ਇਸ ਕਰਕੇ ਉਹਨੂੰ ਇੱਕ ਜ਼ਰੀਆ ਬਣਾਇਆ ਸੀ ਗੀਤ ਨੂੰ, ਤਾਂ ਕਿ ਉਹ ਬਾਈ ਹੁਣਾਂ ਦਾ ਹੌਸਲਾ ਵਧਾ ਸਕੇ।
ਹੂੰ
ਜਿਹੜਾ ਹੁਣ ਗਾਣਾ ਆ ਰਿਹਾ ਹੈਗਾ ਅਤੇ ਉਹ ਗੀਤ ਹੈਗਾ ਤੇਰੇ ਤਾਂਹੀਓ ਫੈਨ ਆ ਮਾਨਾ ਤੇਰੇ ਕੰਮ ਬੋਲਦੇ ਨੇ। ਅਤੇ ਮਤਲਬ ਜਿੰਨੇ ਉਹਨਾਂ ਨੇ ਕੰਮ ਕੀਤੇ ਹੁਣ ਤੱਕ, ਬਾਹਰੋਂ ਮੁੰਡੇ ਛੁਡਾ ਕੇ ਲਿਆਂਦੇ, ਹੋਰ ਐਮ ਪੀ ਫੰਡ ਹੋ ਗਿਆ, ਜੋ ਜਿੰਨਾ ਵੀ ਕੁਛ ਵਧੀਆ ਕੀਤਾ ਨਾ, ਮੈਨੂੰ ਲੱਗਿਆ ਵੀ ਸਾਨੂੰ ਕਰਨਾ ਚਾਹੀਦਾ, ਇਸ ਕਰਕੇ ਇਹ ਗਾਣਾ ਲਿਖਿਆ ਗਿਆ ਸੀਗਾ।
ਕਿਆ ਹੂੰ ਹੂੰ
ਲੋਕ ਕੀ ਕਹਿੰਦੇ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਮਤਲਬ ਹੁਣ ਵੋਟਾਂ ਫੇਰ ਨੇੜੇ ਨੇ, ਦੂਜਾ ਗਾਣਾ ਹੁਣ ਫਿਰ ਮਤਲਬ ਆਲਮੋਸਟ ਕਦੋਂ ਤੱਕ ਆ ਜਾਣਾ?
ਬਸ ਵੋਟਾਂ ਤੋਂ ਪਹਿਲਾਂ, ਵੋਟਾਂ ਤੋਂ ਕੁਛ ਦਿਨ ਪਹਿਲਾਂ ਆਪਾਂ ਰਿਲੀਜ਼ ਕਰ ਦੇਣਾ ਉਸ ਗਾਣੇ ਨੂੰ।
ਜੀ?
ਹਾਂਜੀ।
ਤੇ ਇਹਦੇ ਵਿੱਚ ਮਾਨ ਸਾਹਿਬ ਨੂੰ ਕੁਝ ਪਤਾ ਇਸ ਬਾਰੇ ਵੀ ਮੇਰੇ ਲਈ ਗਾਣਾ ਲਿਖਿਆ ਜਾ ਰਿਹਾ, ਜਾਂ ਕੋਈ ਮਾਨ ਸਾਹਿਬ ਨਾਲ ਤੁਹਾਡਾ ਸੰਪਰਕ ਹੋਵੇ, ਜਾਂ ਉਹਨਾਂ ਨੂੰ ਮਿਲ ਕੇ ਹੀ ਰਿਲੀਜ਼ ਕਰਨਾ, ਕੁਝ ਇਦਾਂ ਦਾ ਪਲਾਨ ਹੈ?
ਜਿਹੜਾ ਮੈਂ ਪਹਿਲਾ ਗਾਣਾ ਲਿਖਿਆ ਸੀ ਨਾ, ਅਤੇ ਉਹ ਗਾਣਾ ਭਗਵੰਤ ਮਾਨ ਬਾਈ ਨੇ ਸੁਣਿਆ ਨਹੀਂ ਸੀ ਸਟਾਰਟਿੰਗ 'ਚ, ਮਤਲਬ ਵੋਟਾਂ ਵੇਲੇ ਕਾਫੀ ਟਾਈਮ ਬਾਅਦ ਸੁਣਿਆ। ਉਹ ਲੰਡਨ ਗਏ ਹੋਏ ਸੀਗੇ ਅਤੇ ਫਿਰ ਉਹਨਾਂ ਨੇ ਆਪਣੇ ਪੇਜ 'ਤੇ ਇੱਕ ਸਟੇਟਸ ਲਿਖਿਆ ਪੂਰਾ ਵੀ ਉਹ ਕਹਿੰਦੇ ਵੀ ਜਿਨ੍ਹਾਂ ਨੇ ਇਹ ਗਾਣਾ ਲਿਖਿਆ ਮੈਨੂੰ ਨੰਬਰ ਚਾਹੀਦਾ ਉਸ ਮੁੰਡੇ ਦਾ, ਹੈ ਨਾ।
ਹੂੰ ਹੂੰ
ਅਤੇ ਉਹ ਉਹਨਾਂ ਦੀ ਰਾਤ ਨੂੰ ਫਲਾਈਟ ਸੀ ਦਿੱਲੀ ਦੀ, ਅਤੇ ਉਹਦੇ ਵਿੱਚ ਬਹੁਤ ਸਾਰੇ ਨੰਬਰ ਲਿਖੇ।
ਹੂੰ
ਮੈਂ ਸਵੇਰੇ ਸੁੱਤਾ ਪਿਆ ਸੀ, ਛੇ ਵਜੇ ਮੈਨੂੰ ਲੋਕਾਂ ਦੇ ਫੋਨ ਆਉਣ ਲੱਗ ਗਏ ਨਾ ਵੀ ਬਾਈ ਨੇ ਤੁਹਾਡਾ ਸਟੇਟਸ ਪਾਇਆ, ਨੰਬਰ ਮੰਗਿਆ। ਅਤੇ ਦਸ ਮੈਂ ਥੋੜ੍ਹਾ ਲੇਟ ਉੱਠਿਆ ਸੀ ਉਸ ਦਿਨ, ਅਤੇ ਦਸ ਗਿਆਰਾਂ ਵਜੇ ਤੱਕ ਮੈਂ ਬਹੁਤ ਫੋਨ ਸੁਣੇ। ਅਤੇ ਫਿਰ ਮੈਨੂੰ ਦੋ ਵਜੇ ਸਹੀ ਦਿੱਲੀ ਉਤਰ ਕੇ ਬਾਈ ਉਹਨਾਂ ਨੇ ਆਪ ਕਾਲ ਕੀਤੀ, ਭਗਵੰਤ ਮਾਨ ਵੀਰੇ ਹੋਰਾਂ ਨੇ। ਉਹ ਕਹਿੰਦੇ ਤੁਹਾਡਾ thanks ਸਾਡਾ ਹੌਸਲਾ ਵਧਾਉਣ ਲਈ, ਹੈ ਨਾ।
ਹੂੰ
ਅਤੇ ਮੈਂ ਕਿਹਾ ਜੀ thanks ਵਾਲੀ ਕੋਈ ਗੱਲ ਨਹੀਂ ਹੈ, ਸਾਡਾ ਫਰਜ਼ ਬਣਦਾ, ਤੁਸੀਂ ਅੱਛਾ ਕੰਮ ਕਰ ਰਹੇ ਹੋ, ਅਸੀਂ ਅੱਛਾ ਕੋਸ਼ਿਸ਼ ਕਰਾਂਗੇ ਲਿਖਣ ਦੀ ਅੱਗੇ ਤੋਂ ਵੀ। ਅਤੇ ਜਿਹੜਾ ਇਹ ਗਾਣਾ ਇਹਨਾਂ ਦਾ ਸਾਡੀ ਗੱਲ ਹੋਈ ਸੀ ਇੱਕ ਵਾਰੀ, ਅਤੇ ਮੇਰਾ ਪਲਾਨ ਹੈ ਇਹ ਗਾਣਾ ਉਹਨਾਂ ਨੂੰ ਮਿਲ ਕੇ ਰਿਲੀਜ਼ ਕਰਾਂਗੇ ਆਪਾਂ ਇਕੱਠੇ।
ਹੂੰ ਕਿਆ ਬਾਤ ਹੈ ਜੀ।
ਹਾਂਜੀ।
ਤੇ ਹੁਣ ਜਿਹੜਾ ਤੁਹਾਡਾ ਲੇਟੈਸਟ ਗਾਣਾ ਆਉਣ ਵਾਲਾ ਗੇੜੇ ਜੈਸਮਿਨ ਮੈਡਮ ਦੇ ਨਾਲ, ਉਹਦੇ ਕੁਝ ਬੋਲ ਤੁਸੀਂ ਸੁਣਾਉਣਾ ਚਾਹੋ ਸਾਨੂੰ?
ਹੂੰ ਹੂੰ ਹੋਏ ਉਹਦੇ ਸਿਰ ਚੜ੍ਹ ਬੋਲਦਾ ਇਸ਼ਕ ਕੁੜੀਓ, ਤਾਈਓ ਡੇਲੀ ਲੈਂਦਾ ਏ ਰਿਸਕ ਕੁੜੀਓ। ਕਹਿੰਦਾ ਮਿੱਤਰਾਂ ਦਾ ਲੰਘਦਾ ਨੀ ਦਿਨ ਨਖਰੋ, ਤੇਰੇ ਬਿਨ ਨਖਰੋ ਨੀ ਮੱਥਾ ਟੇਕਿਆਂ ਬਿਨਾਂ। ਮਰ ਜਾਣਾ ਗਲੀ ਵਿੱਚ ਗੇੜੇ ਮਾਰਦਾ, ਪਲ ਵੀ ਨੀ ਸਾਰਦਾ ਨੀ ਮੈਨੂੰ ਵੇਖਿਆਂ ਬਿਨਾਂ। ਮਰ ਜਾਣਾ ਗਲੀ ਵਿੱਚ ਗੇੜੇ ਮਾਰਦਾ, ਪਲ ਵੀ ਨੀ ਸਾਰਦਾ ਨੀ ਮੈਨੂੰ ਵੇਖਿਆਂ ਬਿਨਾਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬਿਲਕੁਲ ਜੀ। ਸੋ ਮੁੰਡਿਆਂ ਨੇ ਮੈਨੂੰ ਲੱਗਦਾ ਗੇੜੇ ਲਾ ਕੇ ਗੇੜੇ ਤੇ ਗੇੜੇ ਮਾਰਨੇ ਨੇ, ਫਿਰ ਬਣਦੀਆਂ ਵੀ ਨੇ ਜੀ ਜੀਪਾਂ 'ਚ ਗਾਣਾ ਵੱਜਣ ਵਾਲਾ, ਗੱਡੀਆਂ 'ਚ, ਟਰੈਕਟਰਾਂ ਤੇ। ਸੋ ਉਮੀਦ ਹੈ ਜੀ, ਇੰਤਜ਼ਾਰ ਹੈ ਕਿ ਇਹ ਗਾਣਾ ਆਊਗਾ ਤੇ ਹਿੱਟ ਹੋਣਾ ਗਾਣੇ ਨੇ ਡੈਫੀਨੇਟਲੀ, ਕੋਈ ਸ਼ੱਕ ਨਹੀਂ। ਬਾਈ ਨੇ ਲਿਖਿਆ ਤਾਂ ਵੀ ਹਿੱਟ ਹੋਣਾ, ਮੈਡਮ ਨੇ ਗਾਇਆ ਤੇ ਉਹ ਤਾਂ ਆਲਰੇਡੀ ਹਿੱਟ ਹੈਗੀ ਹੈ ਜੀ, ਗਾਉਂਦੇ ਰਹਿੰਦੇ ਆ। ਸੋ ਗੇੜੇ ਦਾ ਇੰਤਜ਼ਾਰ ਹੈ ਜੀ। ਤੇ ਅੱਛਾ ਤੇਜਿੰਦਰ ਵੀਰੇ, ਨਾਰਮਲੀ ਆਪਾਂ ਦੇਖਦੇ ਹਾਂ ਕਿ ਇੰਡਸਟਰੀ 'ਚ ਜੈਲਸ ਫੈਕਟਰ ਵੀ ਬਹੁਤ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਵੀ ਬਹੁਤ ਨੇ। ਸੋ ਕੋਈ ਇਦਾਂ ਦਾ ਸੀਨ, ਕੋਈ ਇਦਾਂ ਦੀ ਗੱਲ ਤੁਹਾਡੇ ਨਾਲ ਹੋਈ ਹੋਵੇ, ਕੋਈ ਕਿਸੇ ਨੇ ਮਤਲਬ ਕਹਿ ਲਓ ਕਿ ਡਬਲ ਕ੍ਰਾਸ ਜਾਂ ਕਈ ਵਾਰ ਇੱਕ ਦੂਜੇ ਤੋਂ ਮੂਹਰੇ ਨਿਕਲਣ ਦੇ ਚੱਕਰ ਦੇ ਵਿੱਚ ਕੋਈ ਹਰਕਤ ਕੀਤੀ ਹੋਵੇ, ਕੋਈ ਇਦਾਂ ਦਾ ਤਾਂ ਨਹੀਂ ਐਕਸਪੀਰੀਅੰਸ ਹੋਇਆ ਤੁਹਾਡੇ ਨਾਲ?
ਹੋਇਆ ਜੀ, ਕਾਫੀ ਕੁਛ ਹੋਇਆ ਤਾਂ ਬਹੁਤ, ਕਿਉਂਕਿ ਕਾਫੀ ਸਾਲ ਹੋ ਗਏ ਇੰਡਸਟਰੀ 'ਚ ਹੁਣ ਬਹੁਤ ਕੁਛ ਹੋਇਆ ਨਾ। ਕੁਛ ਕੁ ਇਹੋ ਜਿਹੇ ਨਾਮ ਨੇ ਜਿਨ੍ਹਾਂ ਨੂੰ ਅਸੀਂ ਅੱਗੇ ਲੈ ਕੇ ਆਏ, ਜਿਹਨਾਂ 'ਤੇ ਇਨਵੈਸਟ ਵੀ ਕੀਤਾ, ਉਹਨਾਂ ਦੇ ਨਾਂ ਰੱਖੇ, ਉਹਨਾਂ ਨੂੰ ਹੈ ਨਾ ਬਹੁਤ ਮਤਲਬ ਦਿਲੋਂ ਕੀਤਾ ਉਹਨਾਂ ਦਾ ਨਾ।
ਹੂੰ ਹੂੰ ਹੂੰ
ਅੱਜ ਉਹਨਾਂ ਲੋਕਾਂ ਦੇ ਅਸੀਂ ਯਾਰ ਨਹੀਂ। ਪਰ ਹੁਣ ਮੈਂ ਆਪਣਾ ਮਤਲਬ ਮਨ ਚੇਂਜ ਕਰ ਲਿਆ।
ਜੀ
ਮੈਂ ਕੁਛ ਲਾਈਨਾਂ ਲਿਖੀਆਂ ਸੀਗੀਆਂ ਕਿ ਰਜ਼ਾ ਉਹਦੀ ਵਿੱਚ ਰਹਿਣਾ ਚੰਗਾ ਲੱਗਦਾ ਏ, ਪਾਣੀ ਵਾਂਗੂ ਵਹਿਣਾ ਚੰਗਾ ਲੱਗਦਾ ਏ।
ਬਿਲਕੁਲ। ਹੂੰ ਕੀ ਬਾਤ ਹੈ,
ਰਜ਼ਾ ਉਹਦੀ ਵਿੱਚ ਰਹਿਣਾ ਚੰਗਾ ਲੱਗਦਾ ਏ, ਪਾਣੀ ਵਾਂਗੂ ਵਹਿਣਾ ਚੰਗਾ ਲੱਗਦਾ ਏ। ਮੈਨੂੰ ਦੁੱਖ ਦੇਵੇਂ ਤੂੰ ਦਾਤਾ ਭਾਵੇਂ ਸੁੱਖ ਦੇਵੇਂ, ਸਭ ਕੁਝ ਹੱਸ ਕੇ ਸਹਿਣਾ ਚੰਗਾ ਲੱਗਦਾ ਏ।
ਕੀ ਬਾਤ ਹੈ ਜੀ,
ਜਿਨ੍ਹਾਂ ਦੀਆਂ ਦੁਆਵਾਂ ਮੇਰੇ ਨਾਲ ਸਦਾ, ਚਰਨੀ ਉਹਨਾਂ ਦੇ ਬਹਿਣਾ ਚੰਗਾ ਲੱਗਦਾ ਏ। ਜਿੱਥੇ ਦੇਣ ਦਲੀਲਾਂ ਬੰਦੇ ਬੁੱਧੀਜੀਵੀ, ਆਪਾਂ ਨੂੰ ਚੁੱਪ ਰਹਿਣਾ ਚੰਗਾ ਲੱਗਦਾ ਏ।
ਕੀ ਬਾਤ ਹੈ
ਹੁਣ ਛੱਡ ਜਾਣ ਵਾਲਿਆਂ ਨਾਲ ਤੇਜਿੰਦਰ ਸ਼ਿਕਵੇ ਨਹੀਂ ਕਰਦਾ। ਤੁਹਾਡੇ ਸਵਾਲ ਦਾ ਜਵਾਬ ਹੈ, ਹੁਣ ਛੱਡ ਜਾਣ ਵਾਲਿਆਂ ਨਾਲ ਤੇਜਿੰਦਰ ਸ਼ਿਕਵੇ ਨਹੀਂ ਕਰਦਾ, ਬਸ ਪਾਸਾ ਹੀ ਵੱਟ ਲੈਣਾ ਚੰਗਾ ਲੱਗਦਾ ਏ।
ਜੀ। ਹੈ, ਕੀ ਬਾਤ ਹੈ ਜੀ, ਕੀ ਬਾਤ ਹੈ
ਬਸ ਹੁਣ ਇਹੀ ਸੋਚ ਹੈ ਆਪਾਂ ਨੂੰ, ਇਹ 'ਚ ਸਾਰੇ ਜਵਾਬ ਮਿਲ ਹੀ ਗਏ ਤੁਹਾਨੂੰ।
ਜੀ। ਬਿਲਕੁਲ, ਮੈਨੂੰ ਲੱਗਦਾ ਤੇ ਇਹੋ ਜਿਹੇ ਬੰਦਿਆਂ ਤੋਂ ਪਾਸਾ ਵੱਟ ਵੀ ਲੈਣਾ ਚਾਹੀਦਾ ਹੈ ਤੇ ਕਹਿ ਲਓ ਕਿ ਮੂੰਹੋਂ ਜਵਾਬ ਦੇਣਾ ਇਹੋ ਜਿਹੇ ਬੰਦਿਆਂ ਨੂੰ ਜਵਾਬ ਨਹੀਂ ਹੁੰਦਾ, ਆਪਣਾ ਕਰਕੇ ਦਿਖਾਉਣਾ ਉਹ ਇਹੋ ਜਿਹੇ ਬੰਦਿਆਂ ਨੂੰ ਜਵਾਬ ਹੁੰਦਾ ਹੈ ਜੀ। ਸੋ ਇਹ ਸੀ ਮੇਰੇ ਨਾਲ ਤੇਜਿੰਦਰ ਕਿਸ਼ਨਗੜ੍ਹ ਵੀਰਾ, ਜਿਨ੍ਹਾਂ ਨੇ ਕਾਫੀ ਗਾਣੇ ਇੰਡਸਟਰੀ ਨੂੰ ਹਿੱਟ ਦਿੱਤੇ ਆ ਤੇ ਅੱਗੇ ਵੀ ਕਾਫੀ ਗਾਣੇ ਲੈ ਕੇ ਆ ਰਹੇ ਨੇ। ਜੱਦੀ ਸਰਦਾਰ ਗਾਣਾ ਤੇ ਜੈਸਮਿਨ ਮੈਡਮ ਦਾ ਗੇੜੇ ਗਾਣਾ ਬੜੀ ਜਲਦੀ ਅਗਲੇ ਮਹੀਨੇ ਅਪ੍ਰੈਲ ਦੇ ਵਿੱਚ ਸ਼ੁਰੂਆਤੀ ਦਿਨਾਂ ਦੇ ਵਿੱਚ ਆਪਾਂ ਨੂੰ ਮਿਲ ਜਾਣਾ ਜੀ। ਇਹ ਦੋਨਾਂ ਗਾਣਿਆਂ ਦਾ ਮੈਨੂੰ ਵੀ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਜੀ, ਕਿਉਂਕਿ ਦੋਏ ਗਾਣੇ ਚੱਕਵੇਂ ਨੇ, ਘੈਂਟ ਨੇ ਤੇ ਜਿਹੋ ਜਿਹੇ ਚੱਲਦੇ ਨੇ ਉਹੋ ਜਿਹੇ ਗਾਣੇ ਬਾਈ ਨੇ ਲਿਖੇ ਨੇ। ਸੋ ਹੁਣ ਫਿਲਹਾਲ ਕਹਿ ਲਓ ਕਿ ਇਸ ਖਾਸ ਮੁਲਾਕਾਤ ਦੇ ਵਿੱਚ ਇੰਨਾ ਹੀ। ਇਹ ਇੰਟਰਵਿਊ ਤੁਹਾਨੂੰ ਕਿੱਦਾਂ ਲੱਗੀ, ਬਾਈ ਦੇ ਵਿਚਾਰ ਕਿੱਦਾਂ ਲੱਗੇ, ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਕੋਈ।